ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਚੱਲਦੀ ਹੈ ਜੀ ਕਰਤਾਰ ਆਪਣੀ ਇੱਥੇ ਲਾਗੇ ਭੇਜੀ ਹੋਈ ਅੱਜ। ਬਾਕੀ ਤੁਸੀਂ ਦੇਖੀ ਹੋਇਆ ਨਾ ਪਿਛਲੀ ਵੀਡੀਓ ਵੀ ਜਿਹੜੀ ਦਸ਼ਮੇਸ਼ ਦੀ, ਉਹਦਾ ਤਾਂ ਬਾਈ ਹਨਾ ਆਪਾਂ ਸੌਦਾ ਕਰਤਾ ਸੀ। ਤੁਹਾਨੂੰ ਪਤਾ ਹੀ ਆ ਨਾ ਬਾਈ, ਮੈਂ ਕਹਿੰਦਾ ਵੀ ਜੇ ਸਾਡੇ ਕੋਲੇ ਨਾ ਦਸ ਗਿਆਰਾਂ ਮਸ਼ੀਨਾਂ ਖੜੀਆਂ, ਦਸ ਗਿਆਰਾਂ ਹੀ ਮਸ਼ੀਨਾਂ ਦਾ ਆਹੀ ਹਾਲ ਆ ਵੀ ਕਿਸੇ ਤੇ ਵੀ ਡਰਾਈਵਰ ਨਹੀਂ। ਅੱਜ ਸ਼ਾਮ ਨੂੰ ਤੁਹਾਨੂੰ ਨਾ ਸਾਰੀਆਂ ਮਸ਼ੀਨਾਂ ਵਾਲਿਆਂ ਨਾਲ ਆਪਾਂ ਵੀਡੀਓ ਦੇ ਵਿੱਚ ਉਹਨਾਂ ਦਾ ਲਵਾਂਗੇ ਨਾ ਥੋੜਾ ਥੋੜਾ ਵਿਊ ਵੀ ਕਿੰਨਾ ਜ਼ਿਆਦਾ ਤੰਗ ਆ ਬਹੁਤ ਬਾਈ ਡਰਾਈਵਰਾਂ ਦੀ ਸਮੱਸਿਆ ਹੈ। ਬਾਕੀ ਇੱਕ ਨਾ ਆਪਣੇ ਸਵਰਨ ਸਿੰਘ ਆ ਕੋਈ ਆਈਡੀ ਦਾ, ਸਵਰਨ ਸਿੰਘ ਆਈਡੀ ਆ, ਉਹ ਨਾ ਬਾਈ ਵੀਡੀਓ ਦੇ ਵਿੱਚ ਆਪਣੀ ਦੇ ਕਮੈਂਟ ਕਰਦਾ, ਕਦੇ ਤਾਂ ਘੂਸਾ ਲਿਖਦਾ ਹਨਾ, ਕਦੇ ਕੁਛ ਲਿਖਦਾ। ਬਾਕੀ ਫੇਕ ਆਈਡੀ ਬਣਾ ਕੇ ਬਾਈ ਕਮੈਂਟ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਨਾ ਤੂੰ ਆਪਣੇ ਹਨਾ ਕਿਸੇ ਰਵੇ ਦਾ ਹੈਗਾ ਕਿਸੇ ਲਾਣੇ ਚੋਂ, ਤਾਂ ਤਾਂ ਮੇਰਾ ਵੀ ਨੰਬਰ, ਪਿੰਡ ਹਨਾ ਤਾਂ ਆਪਣਾ ਦੱਸ, ਫੇਰ ਫਾਇਦਾ ਹੈ। ਇੱਕਣਾ ਕਮੈਂਟ ਕਰਕੇ ਨਾ ਫੇਕ ਆਈਡੀਆਂ ਬਣਾ ਕੇ ਕਮੈਂਟ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਬਾਹਲਾ ਹੀ ਤੂੰ ਹਨਾ ਉਹ ਆ ਖੱਬੀ ਖਾਨ ਕੌਣ ਆਪਣੇ ਆਪ ਨੂੰ, ਤਾਂ ਵੀਡੀਓ ਦੇ ਵਿੱਚ ਕਮੈਂਟ ਔਰ ਨੰਬਰ ਆਪਣਾ ਦੱਸ ਕੇ ਹਨਾ ਉਹ ਕਰ। ਆ ਇਹਦਾ ਕੋਈ ਫਾਇਦਾ ਨਾ ਹੋਇਆ ਫੇਕ ਆਈਡੀ ਬਣਾ ਕੇ ਹਨਾ ਵੀ ਉਹੀ ਭੌਂਕਦਾ ਕੁੱਤੇ ਮੰਗਣਾ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਚਲੋ ਬਾਕੀ ਜਿਹੜੇ ਸੱਜਣ ਮਿੱਤਰਾਂ ਨੇ ਹਨਾ ਵੀ ਦੱਸੀਆਂ ਗੱਲਾਂ ਬਾਤਾਂ ਸਾਰੀਆਂ, ਵੀਡੀਓ ਕਮੈਂਟ ਪੜ੍ਹੇ ਮੈਂ ਸਾਰੇ, ਉਹਦੇ ਵਿੱਚ ਕਹਿੰਦੇ ਵੀ ਵਧੀਆ ਹੋਇਆ ਵੀਰੇ ਵੀ ਕੱਲ ਡਰਾਈਵਰਾਂ ਦਾ ਸਾਰੇ ਪਾਸੇ ਬੁਰਾ ਹਾਲ ਆ। ਵੀਡੀਓ ਦੇ ਵਿੱਚ ਕੁਝ ਕਮੈਂਟ ਆਏ, ਕੋਈ ਕਹਿੰਦਾ ਮੇਰਾ ਪੰਦਰਾਂ ਹਜ਼ਾਰ ਲੈ ਕੇ ਭੱਜ ਗਿਆ, ਕੋਈ ਕਹਿੰਦਾ ਮੇਰਾ ਵੀਹ ਲੈ ਕੇ ਭੱਜ ਗਿਆ। ਬਈ ਇੱਕ ਨੇ ਹੋਇਆ ਪਹਿਲਾਂ ਆਪਣੇ ਏਰੀਏ ਦਾ ਰੱਖਿਆ ਦੀ ਕਹਿੰਦਾ ਮਾਚੂ ਵਾਲੇ ਕੋਲ ਦਾ, ਉਹਦਾ ਵੀ ਮੰਨ ਲਓ ਇੱਕ ਦਿਨ ਲਾਇਆ, ਦੂਏ ਦਿਨ ਭੱਜ ਗਿਆ। ਬਾਕੀ ਇਹ ਦੂਜਾ ਜਿਹੜਾ ਆਇਆ ਸੀ ਹਨਾ, ਇਹਦੀਆਂ ਮੈਂ ਵੀਡੀਓ ਫੋਟੋਆਂ ਪਾਉਣਾ, ਸਾਰਾ ਡਿਟੇਲ ਤੁਹਾਨੂੰ ਦਿਖਾਉਣਾ ਇਹਦੀ ਹਨਾ ਵੀ ਕਿੱਥੇ ਦਾ ਹੈਗਾ ਸੀ ਇਹ। ਇਹ ਆਪਣੇ ਮਹਿਤਪੁਰ ਕੋਲ ਦਾ ਸੀ। ਇਹ ਬੰਦੇ ਦੀ ਹਨਾ ਮੈਨੂੰ ਰਿਪੋਰਟ ਤਾਂ ਪਹਿਲਾਂ ਹੀ ਆ ਗਈ ਸੀ ਜਿੱਦਣ ਆਇਆ ਨਾ ਆਪਣੇ ਕੋਲੇ ਇਹ। ਅੰਮ੍ਰਿਤਸਰ ਲਾਗਿਓਂ ਇੱਕ ਬੰਦੇ ਨੇ ਮੈਸੇਜ ਕਰਿਆ ਸੀ, ਕਹਿੰਦਾ ਬਾਈ ਇਹ ਬੰਦਾ ਹਨਾ ਪੈਸੇ ਲੈ ਕੇ ਵੀ ਭੱਜ ਜਾਂਦਾ, ਕਈ ਮਸ਼ੀਨਾਂ ਦੇ ਨੇ ਪੈਸੇ ਦੇਣੇ ਆ। ਬਾਕੀ ਬਾਈ ਗੱਲ ਵੀ ਸੱਚੀ ਆ ਹਨਾ। ਚਲੋ ਮੈਂ ਯਾਰ ਗੌਰ ਜੀ ਨਾ ਕਰੀ, ਆਪਣਾ ਮਨ ਇਹੋ ਜਿਹਾ ਵੀ ਆਪਾਂ ਵਿਸ਼ਵਾਸ ਕਰ ਲੈਂਦੇ ਆ ਵੀ ਚੱਲ ਕੋਈ ਨਹੀਂ। ਮੈਨੂੰ ਸਗੋਂ ਆਧਾਰ ਕਾਰਡ ਦਿੰਦਾ ਸੀ ਬਾਈ, ਕਹਿੰਦਾ ਕਾਗਜ਼ ਬਣਾ ਲਾ। ਮੈਂ ਕਿਹਾ ਨਹੀਂ ਯਾਰ ਚੱਲ ਕੋਈ ਨਹੀਂ, ਤੂੰ ਆ ਗਿਆ ਹਨਾ, ਹੁਣ ਕੀ ਲੋੜ ਆ ਕਾਗਜ਼ ਦੀ, ਵੀ ਜੇ ਨਾ ਆਇਆ ਹੁੰਦਾ ਫਿਰ ਤਾਂ ਲੋੜ ਤੀ। ਬਸ ਇੱਥੇ ਹੀ ਆ ਕੇ ਮਾਰ ਖਾ ਜਾਂਦਾ ਹਨਾ ਮੈਂ ਵੀ ਕਾਗਜ਼ ਕੂਗਜ਼ ਤੇ। ਬਾਕੀ ਆ ਦੇਖ ਲਓ ਤੁਸੀਂ, ਲੋਕਲ ਦਾ ਬੰਦਾ ਲਿਆਂਦਾ ਬਈ ਹਨਾ, ਇੱਥੇ ਦਾ ਆਪਣੇ ਈਸਾਗੜ੍ਹ ਦਾ, ਬੰਟੀ ਬੰਟੀ ਨਾਂ ਆ ਮੁੰਡੇ ਦਾ। ਬਾਕੀ ਤੁਹਾਨੂੰ ਮੈਂ ਮਸ਼ੀਨ ਚਲਾਉਂਦਾ ਦਿਖਾਉਣਾ, ਮਸ਼ੀਨ ਉਹੀ ਚਲਾ ਰਿਹਾ। ਮੈਂ ਕਹਿੰਦਾ ਵੀ ਕਿਤੇ ਸੌ ਗੁਣ ਚੰਗਾ, ਕੋਈ ਐਡਵਾਂਸ ਨਹੀਂ ਲਿਆ ਹਨਾ, ਕੋਈ ਕੁਛ ਨਹੀਂ ਲਿਆ। ਹੁਣ ਬੰਦੇ ਕਹਿਣਗੇ ਯਾਰ ਵੀ ਤੂੰ ਪੰਜਾਬੀਆਂ ਨੂੰ ਮਾੜਾ ਕਹਿਣ ਲੱਗ ਗਿਆ। ਬਾਈ ਇੰਨਾ ਜ਼ਿਆਦਾ ਬੁਰਾ ਹਾਲ ਆ। ਮੈਂ ਕਹਿੰਦਾ ਸਾਡੇ ਕੋਲੇ ਉੱਥੇ ਦਸ ਬਾਰਾਂ ਮਸ਼ੀਨਾਂ ਹੈ, ਦਸ ਬਾਰਾਂ ਮਸ਼ੀਨਾਂ ਦੇ ਇੰਨਾ ਜ਼ਿਆਦਾ ਮੰਦਾ ਹਾਲ ਹੈ। ਇੱਕ ਆਪਣੇ ਕੋਲ ਮਲਕੀਤ ਮਸ਼ੀਨ ਚੱਲਦੀ ਹੈ ਕੱਲ੍ਹ ਦੀ ਹੈ ਨਾ, ਜਿਹੜੇ ਬਾਈ ਦੀ ਕੱਲ੍ਹ ਲਾਸਟ ਦੇ ਵਿੱਚ ਵੀਡੀਓ ਬਣਾਈ ਤੀ, ਉਹਦੇ ਨਾਲ ਕੱਲ ਕਿਤੇ ਬੰਦਾ, ਇੱਕ ਤਾਂ ਬੰਦਾ ਉਹਦਾ ਭੱਜ ਗਿਆ, ਇੱਕ ਆਪ ਰਹਿ ਗਿਆ, ਇੱਕ ਬੰਦਾ ਰਹਿ ਗਿਆ। ਹੁਣ ਕੱਲ ਵਿਚਾਰਾ ਮੈਨੂੰ ਕਹਿੰਦਾ ਬਾਈ ਦਸਵੇਂ ਮੇਰੇ ਵਾਲੀ ਮਲਕੀਤ ਵੀ ਕਹਿੰਦਾ ਦਵਾ ਦੇ, ਗਾਹਕ ਲਾ ਦੇ ਕਹਿੰਦਾ।
ਮੈਂ ਉਹਨੂੰ ਮਸਾਂ ਰੋਕਿਆ, ਮੈਂ ਕਿਹਾ ਕੋਈ ਨਹੀਂ ਯਾਰ, ਤੂੰ ਐਤਕੀ ਤੂੰ ਤਾਂ ਆਪ ਚਲਾਉਣੇ ਵਾਲਾ ਵੀ ਹੈਗਾ ਨਾ। ਮੈਂ ਵੀ ਉਹੀ ਗੱਲ ਕਰਕੇ ਬਈ ਨਾ ਵੀ ਉਹ ਕਰਿਆ, ਇੱਕ ਮਸ਼ੀਨ ਆ, ਨਹੀਂ ਵੀ ਬੰਦਾ ਕੋਈ ਮਿਲਿਆ ਕਰੂਗਾ ਤਾਂ ਐਂ ਤਾਂ ਹੈਗਾ ਵੀ ਇੱਕ ਆਪਣੀ ਚਲਾ ਲਿਆ ਕਰਾਂਗੇ। ਹੁਣ ਬਾਈ ਇਹ ਚੱਲਦੀ ਤੀ ਹਨਾ, ਸਾਰੀਆਂ ਮਸ਼ੀਨਾਂ ਚੱਲਦੀਆਂ ਨੇ, ਦੋ ਦਿਨ ਖੜੀ ਰਹੀ ਸਰਾਣੇ ਮੇਰੇ ਦਸ਼ਮੇਸ਼, ਇੰਨਾ ਯਾਰ ਮਨ ਰੋਂਦਾ ਸੀ ਅੰਦਰ ਦੇ ਵੀ ਤੁਸੀਂ ਪੁੱਛੋ ਨਾ ਕੁਛ। ਤੁਹਾਨੂੰ ਪਤਾ ਹੀ ਆ ਨਾ, ਜੇ ਸੰਦਾ ਚੱਲਦੇ ਸੀਜ਼ਨ ਦੇ ਵਿੱਚ ਜਿਹਦਾ ਸੰਦਾ ਖੜਾ ਬਾਈ ਉਹਦੇ ਮਨ ਤੇ ਕੀ ਬੀਤਦੀ ਉਹਨੂੰ ਪਤਾ। ਬਾਕੀ ਕਹਿਣੇ ਵਾਲਿਆਂ ਨੇ ਤਾਂ ਬਹੁਤ ਕੁ ਕਹਿਣਾ ਹਨਾ। ਚਲੋ ਬਾਈ ਮੇਰੀ ਚੀਜ਼ ਤੀ, ਮੈਂ ਵੇਚਤੀ, ਕੁਛ ਕਹਿ ਲਓ ਚਾਹੇ। ਹੁਣ ਕਈ ਵਿੱਚ ਕਮੈਂਟ ਜਿਹਾ ਕਰਿਆ ਵਾ ਸੀ ਆਖੇ ਇਹਦੇ ਦਸ਼ਮੇਸ਼ ਦੀ ਕਿਸ਼ਤ ਨਹੀਂ ਭਰ ਹੋਈ ਤਾਂ ਕਰਕੇ ਇਹਨੇ ਵੇਚੀ ਆ, ਕਰਤਾਰ ਦੀ ਕਿਸ਼ਤ ਨਹੀਂ ਭਰ ਹੋਈ ਤਾਂ ਕਰਕੇ ਵੇਚੀ ਆ। ਜੋ ਬਾਈ ਕਹਿਣਾ ਹਨਾ, ਜੋ ਤੁਸੀਂ ਮੰਨਣਾ ਉਹ ਮੰਨ ਲਓ, ਬਸ ਜਲਦੀ ਉਹ ਆ ਨਾ। ਹੋ ਸਕਦਾ ਬਾਬਾ ਰੱਖੇ ਸੁੱਖ ਇੱਕ ਜਨਵਰੀ ਨੂੰ ਨਵੀਂ ਦਾ ਹੀ ਬੂਟਾ ਲਾ ਦਈਏ। ਇੱਕ ਜਨਵਰੀ ਨੂੰ ਇਹ ਲਈ ਤੀ, ਇੱਕ ਜਨਵਰੀ ਨੂੰ ਇਹ ਹੋ ਸਕਦਾ ਏਸੀ ਵਾਲੀ ਦਾ ਬੂਟਾ ਲਾਏ ਦਈਏ। ਜਿਹੜੇ ਮੇਰੇ ਵੀਰ ਕਹਿੰਦੇ ਆ ਨਾ ਕਿਸ਼ਤ ਨਹੀਂ ਭਰ ਹੋਈ, ਉਹਨਾਂ ਨੂੰ ਵੀ ਚਲੋ ਜਵਾਬ ਬਾਈ ਹਨਾ, ਕਹਿੰਦੇ ਵੀ ਬੋਲ ਕੇ ਦਿੱਤਾ ਤਾਂ ਕੀ ਦਿੱਤਾ। ਮੈਂ ਨਜ਼ਾਰੇ ਨਾਲ ਆਪਾਂ ਆਪਣੀ ਚਾਲ ਚੱਲੀ ਚਲੋ। ਇਹਦਾ ਤੁਹਾਨੂੰ ਪਤਾ ਹੀ ਆ ਨਾ ਵੀ ਸੰਸਾਰ ਆ, ਜੇ ਕੋਈ ਭੁੱਖਾ ਮਰਦਾ ਉਹਨੂੰ ਵੀ ਟਿੱਚਰਾਂ ਕਰਦੇ ਆ, ਜੇ ਕੋਈ ਕੰਮ ਕਰਦਾ ਉਹਨੂੰ ਵੀ ਟਿੱਚਰਾਂ ਕਰਦੇ ਆ। ਬਾਕੀ ਆਪਣਾ ਹਿਸਾਬ ਤਾਂ ਇਹ ਆ ਬਈ ਹਨਾ, ਕਿਸੇ ਦੀ ਆਪਾਂ ਸੁਣਦੇ ਨਹੀਂ, ਕਰਦੇ ਆਪਣੀ ਮਨ ਦੀਆਂ, ਸੁਣਦੇ ਸਭ ਦੀਆਂ, ਕਰਦੇ ਆਪਣੀ ਮਨ ਦੀਆਂ। ਬਾਕੀ ਐਵੇਂ ਜਿਹੜੇ ਜਿਹਨੇ ਕਹੀ ਜਾਣਾ ਨਾ, ਕਹਿਣਾ ਕਹੀ ਜਾਵੇ ਬਈ, ਉਹਦਾ ਤੁਹਾਨੂੰ ਪਤਾ ਹੀ ਆ ਵੀ ਚੱਲੀ ਜਾਣਾ ਕੰਮ। ਬਾਕੀ ਉਹ ਵੀਰ ਨੂੰ ਜ਼ਰੂਰ ਬੇਨਤੀ ਕਰਦਾ ਮੈਂ, ਸਵਰਨ ਸਿੰਘ, ਪਤਾ ਨਹੀਂ ਕੀ ਆਈਡੀ ਆ, ਸਵਰਨ ਸਿੰਘ ਦੇ ਨਾਂ ਤੇ ਆਈਡੀ ਆ, ਵੀ ਵੀਰੇ ਜੇ ਇੰਨਾ ਹੀ ਹਨਾ ਉਹ ਆ, ਤੂੰ ਘਰਾਣੇ ਦਾ ਹੈਗਾ ਕਿਸੇ ਹਨਾ, ਵੀ ਤੂੰ ਫਿਰ ਆਪਣਾ ਨੰਬਰ ਕਮੈਂਟ ਦੇ ਵਿੱਚ ਦੇ, ਪਿੰਡ ਦਾ ਨਾਂ ਦੱਸ, ਫਿਰ ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ ਵੀਰੇ ਹਨਾ, ਵੀ ਕੀ ਬਿਮਾਰੀ ਆ ਤੈਨੂੰ, ਕੋਈ ਗੱਲਬਾਤ ਆ, ਉਹ ਵੀ ਤੇਰਾ ਵਹਿਮ ਕੱਢ ਦਾਂਗੇ, ਕੋਈ ਗੱਲ ਨਹੀਂ ਜੇ ਤੈਨੂੰ ਬਹੁਤਾ ਹੀ ਉਹ ਆ। ਬਾਕੀ ਸਾਰੇ ਪਾਸੇ ਬਈ ਬੁਰਾ ਹਾਲ ਆ। ਦਸ਼ਮੇਸ਼ ਉੱਧਰ ਆਪਣਾ ਨਾ ਹੈਰੀ ਘੁਮਾਣ ਆ ਮੁੰਡਾ, ਉਹ ਦੇ ਲੋ ਆਪਣੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਹੀ ਆ, ਉੱਧਰੋਂ ਕਰਨਾਟਕਾ ਕਨੀ ਚੱਲਦਾ ਉਹਦਾ ਬੜਾ, ਉਹਦੀ ਦੇਖ ਲਓ ਬਾਪ ਪੁੱਤ ਨਾ ਇਕੱਲੇ ਮਸ਼ੀਨਾਂ ਚਲਾਉਣ ਨਾਲੇ ਰਿਸ਼ਤੇਦਾਰ ਸੱਦਿਆ ਦੀ ਕੋਈ ਉਹਨਾਂ ਨੇ, ਦੇਖ ਲਓ ਵੀਡੀਓ ਦੇ ਵਿੱਚ ਮੈਂ ਦੇਖਿਆ ਵੀ ਵੀਡੀਓ ਪਾਉਂਦਾ ਆਪਣੇ ਵਾਂਗੂ, ਉਹਦੇ ਦੇਖ ਲਓ ਰਿਸ਼ਤੇਦਾਰ ਵੀ ਵਿਚਾਰੇ ਦਾ ਦੂਏ ਤੀਏ ਦਿਨ ਬਾਅਦ ਕਰਨਾਟਕਾ ਚੋਂ ਆ ਗਿਆ। ਦੱਸ ਕੀ ਕਰੂਗਾ ਬੰਦਾ ਹਨਾ, ਜੇ ਅਗਲਾ ਹੁਣ ਘਰ ਤੇ ਬਾਈ ਤੀਹ ਹਜ਼ਾਰ ਰੁਪਏ ਲੈ ਕੇ, ਪੰਦਰਾਂ ਵੀਹ ਹਜ਼ਾਰ ਰੁਪਏ ਲੈ ਕੇ ਤੁਰਦੇ ਆ ਡਰਾਈਵਰ, ਉਹਨਾਂ ਦਾ ਤਾਂ ਮੰਨ ਲਓ ਸੀਜ਼ਨ ਲੱਗ ਗਿਆ, ਸਾਡਾ ਹਜੇ ਅਸੀਂ ਤਾਂ ਦੁੱਕੀ ਵੀ ਨਹੀਂ ਬਣਾਈ ਹੁੰਦੀ ਜਦੋਂ ਇਹਨਾਂ ਨੂੰ ਪੈਸੇ ਦੇ ਦਈਏ ਹਨਾ, ਉਹਦੇ ਕਰਕੇ ਬਹੁਤ ਜ਼ਿਆਦਾ ਮਨ ਪਰੇਸ਼ਾਨ ਹੁੰਦਾ। ਚਲੋ ਬਾਕੀ ਰਾਤ ਵੈਲਡਿੰਗ ਪੈ ਗਈ ਬਾਈ ਅੱਖਾਂ ਦੇ ਵਿੱਚ ਨਾ, ਉਹ ਕਰਦੇ ਤੇ ਟੇਢੇ ਢੇਰੀਆਂ ਜਿਹੀਆਂ ਵਾਲਾ ਜੁਗਾੜ ਆ, ਉਹ ਵੈਲਡਿੰਗ ਕਰਦੇ ਸੀ, ਉਹਦੇ ਕਰਕੇ ਰਾਤ ਅੱਖਾਂ ਦੇ ਵਿੱਚ ਵੈਲਡਿੰਗ ਪੈਣ ਕਰਕੇ ਥੋੜ੍ਹਾ ਜਿਹਾ ਰਾਤ ਵੀ ਤੰਗ ਰਹੇ, ਹੁਣ ਵੀ ਤੰਗ ਆ। ਚਲੋ ਬਾਕੀ ਆਪਾਂ ਅੱਜ ਮਸ਼ੀਨ ਸਾਈਡ ਤੇ ਭੇਜੀ ਅੱਜ, ਜਿੱਥੇ ਆਪਾਂ ਚੱਲਦੇ ਆ ਕਣਕ ਦੇ ਵਿੱਚ ਹਨਾ, ਉਹਦੇ ਥੋੜ੍ਹੀ ਸਾਈਡ ਤੇ ਭੇਜੀ ਅੱਜ ਮਸ਼ੀਨ। ਮੈਂ ਕਿਹਾ ਚੱਲ ਇੱਥੇ ਹੈਗੇ ਦੀ ਚਾਲੀ ਪੰਜਾਹ ਵਿੱਘੇ, ਬੰਦਾ ਆਪਣਾ ਸੱਜਣ ਮਿੱਤਰ ਦੀ, ਕਹਿੰਦਾ ਮੈਂ ਸਰਦਾਰ ਜੀ ਚਲਾ ਦਿੰਦਾ, ਮੈਂ ਕਿਹਾ ਚਲਾ ਦੇ ਭਾਈ। ਬਾਕੀ ਥੋੜ੍ਹਾ ਜਿਹਾ ਗਿੱਲਾ ਤਾਂ ਹੈਗਾ ਬਾਈ, ਸਾਰੇ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਤਾਂ ਮੀਂਹ ਪਿਆ ਹੋਇਆ ਨਾ, ਉੱਧਰ ਜਿੱਥੇ ਆਪਾਂ ਅੱਗੇ ਚੱਲਦੇ ਹਾਂ ਕਣਕ ਦੇ ਵਿੱਚ, ਉੱਥੇ ਵੀ ਥੋੜ੍ਹਾ ਜਿਹਾ ਜ਼ਿਆਦਾ ਗਿੱਲਾ ਸੀ, ਉਹਦੇ ਕਰਕੇ ਫਿਰ ਮੈਂ ਕਿਹਾ ਇੱਧਰ ਹੀ ਲਿਆਓ ਯਾਰ ਤੁਸੀਂ, ਇੱਥੇ ਵਧੀਆ ਅੱਜ ਜਾਣੀ ਪੈਰ ਤਾਂ ਥੋੜ੍ਹਾ ਜਿਹਾ ਦਬਦਾ ਉਰੇ ਵੀ, ਪਰ ਹੁਣ ਕੀ ਕਰੀਏ ਬਾਈ, ਖੜਾ ਕੇ ਵੀ ਨਹੀਂ ਸਰਦਾ ਹਨਾ।
ਆਹ ਖੇਤ ਵੱਢਿਆ ਅੱਜ ਪਹਿਲਾਂ ਹੀ ਹਜੇ। ਬਾਕੀ ਇੰਨੀ ਕੁ ਨਾ ਮਸ਼ੀਨ ਦਬ ਕੇ ਚੱਲਦੀ ਆ। ਚਲੋ ਇੰਨੀ ਕੁ ਤਾਂ ਸੋਆਬੀਨ ਦੇ ਵਿੱਚ ਬਾਈ ਆਮ ਜੀ ਗੱਲ ਆ, ਬਾਕੀ ਐ ਵੀ ਤੁਹਾਨੂੰ ਪਤਾ ਹੀ ਆ। ਬਾਕੀ ਆਹ ਜਗਾੜ ਲਾਇਆ ਰਾਤ ਢੇਰੀਆਂ ਵਾਲਾ। ਪਹਿਲਾਂ ਤਾਂ ਉੱਧਰ ਦਾ ਐਸਐਮਐਸ ਚੱਲੀ ਗਿਆ, ਐਸਐਮਐਸ ਨਾਲ ਥੋੜਾ ਜਿਹਾ ਜਾਣੀ ਆਇਆ ਵੀ ਜਿਹੜਾ ਰੇਟ ਆਪਾਂ ਦੋ ਸੌ ਰੁਪਏ ਐਕਸਟਰਾ ਕਹਿੰਦੇ ਸੀ ਇਹਨਾਂ ਨੂੰ ਹਨਾ, ਇਹ ਥੋੜਾ ਜਿਹਾ ਮੰਨੇ ਨਹੀਂ ਹੈਗੇ। ਆਪਾਂ ਫਿਰ ਐਸਐਮਐਸ ਲਾਤਾ, ਆਹ ਢੇਰੀਆਂ ਵਾਲਾ ਜਗਾੜ ਲਾਤਾ। ਮੰਨ ਲਓ ਪਹਿਲਾ ਟੈਂਕ ਕੱਢਿਆ ਮਸ਼ੀਨ ਨੇ ਅੱਜ, ਹਲੇ ਆਈਓ ਆ ਉਰੇ। ਆਹ ਕੱਢਿਆ ਟੈਂਕ ਪਹਿਲਾਂ, ਕਰੋ ਸਫਾਈ ਚੈੱਕ। ਲੈ ਵਧੀਆ ਮਾਲ ਕੱਢਿਆ ਇਹਨ ਬਾਈ, ਓਕੇ ਦੀ ਰਿਪੋਰਟ ਠੀਕ ਹੈ, ਓਕੇ ਹੈ, ਲੋਡ तो नहीं कर रही, सफाई है पूरी, पंखे की जरूरत नहीं है भाई। हैं कटाई बढ़िया कर रही है। हैं ਬਾਕੀ ਐ ਵੀ ਸੋਆਬੀਨ ਦੇ ਵਿੱਚ ਨਾ ਕਚਰਾ ਕੁਚਰਾ ਹੁੰਦਾ ਜਿਹੜਾ, ਉਹ ਥੋੜਾ ਜਿਹਾ ਮਾੜਾ ਮੋਟਾ ਹਰੀ ਫਲੀ ਆ, ਉਹ ਆਊ ਜਾਂਦੀ ਆ। ਬਾਕੀ ਢੇਰੀਆਂ ਵਾਲਾ ਜਗਾੜ ਚੱਲਦਾ। ਮਨੀ ਮਨੀ ਇਹ ਕਟਰ ਚੋਂ ਕਾਹਦੀ ਆਵਾਜ਼ ਜੀ ਆਉਂਦੀ ਆ ਓਏ? ਕਟਰ ਚੋਂ ਕਾਹਦੀ ਆਵਾਜ਼ ਜੀ ਆਉਂਦੀ ਆ?
ਬਾਰਡਰ ਤੇ ਬਾਈ ਉਹਨਾਂ
ਹੈਂ
ਵਧੀਆ ਨਾ ਜਿਹੜੀ
ਕਿੱਥੇ ਲੱਗ ਗਿਆ ਰੀ ਪੱਥਰ?
ਜਦੋਂ ਤੇ ਰਾਮਵੀਰ ਕਹਿੰਦੀ ਰਾਤ ਨੂੰ ਪੜਦਾ ਹੀ।
ਫੱਟੀ ਤਾਂ ਨਹੀਂ ਵਿੰਗੀ ਕੋਈ?
ਨਹੀਂ ਨਹੀਂ, ਫੱਟੀ ਨਹੀਂ ਕੋਈ, ਫੱਟੀ ਨਹੀਂ ਕੋਈ ਵਿੰਗੀ, ਦੋ ਵਿੰਗੇ ਹੋ।
ਹੈਂ ਲਾ ਦੇ ਉਹਨੂੰ, ਰੋਟੀ ਖਾ ਲੂਗਾ। ਬਾਕੀ ਐ ਵੀ ਉਧਰ ਏਰੀਏ ਦੇ ਵਿੱਚ ਨਾ ਥੋੜਾ ਜਿਹਾ ਪੱਥਰ ਆ, ਪੱਥਰ ਪੁੱਥਰ ਬਾਈ ਚੜ ਜਾਂਦਾ ਨਾ, ਸੋਆਬੀਨ ਦੀ ਹਾਈਟ ਆ ਜਿਹੜੀ ਘੱਟ ਹੁੰਦੀ ਆ, ਉਹਦੇ ਨਾਲ ਕੋਈ ਫੱਟੀ ਫੁੱਟੀ ਵਿੰਗੀ ਹੋਈ ਹੋਈ, ਉਹਦੇ ਕਰਕੇ ਆਵਾਜ਼ ਜੀ ਕਰਦੀ ਆ। ਸ਼ਾਮ ਨੂੰ ਦੇਖਾਂਗੇ ਇਹਨੂੰ। ਇਹਨਾਂ ਨੂੰ ਇਹ ਢੇਰੀਆਂ ਵਾਲਾ ਜਗਾੜ ਇਹ ਲਾਉਣ ਦਾ ਫਾਇਦਾ ਹੋ ਜਾਂਦਾ ਵੀ ਇਹਨਾਂ ਦਾ ਫੂਸ ਆ ਜਿਹੜਾ ਹਨਾ, ਉਹਨੂੰ ਅੱਗ ਛੇਤੀ ਲੱਗ ਜਾਂਦੀ ਆ। ਬਾਕੀ ਖੈਰ ਤਾਂ ਨਾ ਹੋਏ ਆ ਬਾਈ, ਕਿਤੇ ਢੇਰੀ ਬੜੀ ਸਿੱਟ ਦਿੰਦਾ, ਕਿਤੇ ਛੋਟੀ ਸਿੱਟ ਦਿੰਦਾ, ਜਾਣੀ ਹੈ ਇਹਦਾ ਰਿਸਕ ਆ। ਕਈ ਵਾਰੀ ਇਹ ਖਾਲੀ ਵੀ ਨਹੀਂ ਹੁੰਦਾ ਹੈਗਾ। ਰਾਤ ਬਣਾਇਆ ਫਿਰ ਬਾਈ ਐਟ ਏ ਟਾਈਮ ਜਗਾੜ ਇਹ। ਪਹਿਲਾਂ ਆਪਾਂ ਘਰ ਤੋਂ ਪੰਜਾਬ ਦੇ ਦਸ਼ਮੇਸ਼ ਤੇ ਤਾਂ ਲੱਗਿਆ ਹੋਇਆ ਸੀ ਪਹਿਲਾਂ ਨਾ, ਉਹ ਨਾਲੇ ਦੇ ਦਿੱਤਾ ਆਪਾਂ ਨੇ। ਕੋਈ ਕਹਿੰਦਾ ਉਹਨੂੰ ਕਵਾੜ ਤੀ, ਉਹ ਵਧੀਆ ਹੋ ਗਿਆ ਕਵਾੜ ਦੇਤੀ ਹਨਾ, ਬਹੁਤ ਕੁਝ ਕਹਿੰਦੇ ਆ ਯਾਰ। ਬਾਕੀ ਬਾਈ ਤੁਹਾਨੂੰ ਪਤਾ ਹੀ ਆ ਨਾ ਵੀ ਜਿਹੜੀ ਮਸ਼ੀਨ ਲੋਹਾ ਦੇ ਹੁੰਦਾ ਨਾ, ਤਾਂ ਢਿੱਡ ਨੂੰ ਗੱਠ ਦੇ ਕੇ ਦਿੱਤੀ ਆ, ਦੇਣ ਨੂੰ ਤਾਂ ਉਹਦਾ ਦਿਲ ਨਹੀਂ ਦੀ ਕਰਦਾ। ਦਸ਼ਮੇਸ਼ ਨੇ ਮੈਨੂੰ ਹਨਾ ਬਹੁਤ ਕੁਝ ਦਿੱਤਾ ਬਾਈ, ਬਹੁਤ ਜ਼ਿਆਦੇ। ਮੰਨ ਲਓ ਤੁਸੀਂ ਵੀ ਐਤਕੀ ਦਾ ਬਸ ਇੱਕ ਸਮਝ ਲਓ ਵੀ ਬੰਦਿਆਂ ਕਨੀ ਤੇ ਹਨਾ ਵੀ ਇੰਨਾ ਦਿਮਾਗ ਜ਼ਿਆਦੇ ਅਪਲੋਡ ਸੈੱਟ ਹੋਇਆ ਵੀ ਮੈਂ ਬਸ ਬੰਦੇ ਵੀ ਉਹ ਵੀਰ ਹੋਣੀ ਆਪਣੇ ਮਿਲ ਗਏ ਇੱਕ ਦਿਨ ਹਨਾ, ਗੱਡੀ ਦੇ ਵਿੱਚ ਮਸ਼ੀਨ ਰੋਕ ਕੇ ਮਿਲਿਆ, ਕਰਤਾਰ ਲਈ ਜਾਂਦੇ ਸੀ। ਉਹਨੇ ਮੈਨੂੰ ਕੁਦਰਤੀ ਕਹਿ ਤਾ, ਕਹਿੰਦਾ ਯਾਰ ਭਰਾ ਕੋਈ ਮਸ਼ੀਨ। ਮੈਂ ਕਿਹਾ ਵੀ ਮਸ਼ੀਨ ਤਾਂ ਮੇਰੇ ਵਾਲੀ ਓ ਦੇਖ ਲਾ ਨਾ, ਬੰਦੇ ਹੈ ਨਹੀਂ ਯਾਰ, ਜੇ ਤੇਰੇ ਕੋਲ ਹੈਗੇ ਆ ਤੂੰ ਦੇਖ ਲਾ। ਬਸ ਉਹਨੇ ਵੀ ਫਿਰ ਘੌਲ ਨਾ ਕਰੀ ਬਾਈ, ਵਧੀਆ ਵੀਰ ਆ ਉਹ ਵੀ ਬੰਦਾ ਹਨਾ। ਦੂਏ ਜੇ ਦਿਨ ਆ ਕੇ ਉਹਨਾਂ ਨੇ ਮਸ਼ੀਨ ਦੇਖੀ, ਬਸ ਕੋਈ ਗੱਲਬਾਤ ਵੀ ਨਹੀਂ ਜ਼ਿਆਦਾ ਅੜੀ ਹਨਾ, ਕੋਈ ਸੌਦਾ ਵੀ ਨਹੀਂ ਅੜਿਆ। ਮਿੰਟ ਦਸਾਂ ਦੇ ਵਿੱਚ ਸੌਦਾ ਜਿਹੜਾ ਹੋ ਗਿਆ ਉਹ। ਬਾਕੀ ਆਪਾਂ ਜਦੇ ਫਿਰ ਜਿਹੜਾ ਸਮਾਨ ਤੀ ਉੱਤੇ ਹੈ ਨਾ, ਸਪੇਅਰ ਸਪੂਰ ਪਾਰਟ, ਉਹ ਆਪਣੀ ਲਾ ਲਿਆ ਤਾਂ ਆਪਾਂ ਨੇ ਗੱਲ ਕਰ ਲਈ ਦੀ ਹੈ ਨਾ ਵੀ ਇਹ ਸਪੇਅਰ ਪਾਰਟ ਆ ਬਾਈ, ਉਹ ਲਾਵਾਂਗੇ। ਬਾਕੀ ਜਿਹੜਾ ਸਮਾਨ ਨਾਲ ਤੀ ਸਟਾਹ ਬੱਕਰ ਦੀ, ਥ੍ਰੈਸ਼ਰ ਦੀ, ਬਾਸਕਟ ਦੀ, ਮੱਕੀ ਵਾਲੀ, ਸਾਰਾ ਕੁਝ ਆਪਾਂ A to Z ਉਹਨਾਂ ਨੂੰ ਵਿੱਚੇ ਦੇਤਾ ਉਹ ਵੀ ਆਪਾਂ ਜਿਹੜੀ ਚੀਜ਼ ਦੀ ਉਹਨਾਂ ਨੇ ਡਿਮਾਂਡ ਕਰੀ ਹੈ ਨਾ ਵੀ ਸਾਨੂੰ ਇਹ ਚੀਜ਼ ਬਈ ਢੇਰੀਆਂ ਵਾਲਾ ਪੱਲਾ ਜਾਂ ਤਾਂ ਉਹ ਦੇਤਾ। ਬਾਕੀ ਹੋਰ ਤੀ ਜਿਹੜਾ ਸਮਾਨ ਮਾੜਾ ਮੋਟਾ ਉਹ ਦੇਤਾ। ਬਾਕੀ ਅੱਜ ਲੈਂਦੇ ਆ ਬਾਈ ਉਹਨਾਂ ਦਾ ਰਿਪੋਰਟ ਵੀ ਕਿਵੇਂ ਚੱਲੀ ਆ ਉਹਨਾਂ ਕੋਲੇ ਜਾ ਕੇ ਹਨਾ। ਬਾਕੀ ਐ ਵੀ ਇੰਜਣ ਆਪਾਂ ਬਾਈ ਪਿੱਛੇ ਸਾਰਾ ਕਰਾਇਆ ਤੀ ਹਨਾ, ਟਾਇਰ ਆ ਜਿਹੜੇ ਉਹ ਆਪਾਂ ਲਾਏ ਤੀ ਉਹਦੇ ਟਰਾਲੇ ਦੇ ਟਾਇਰ ਤਾਂ ਤੁਹਾਨੂੰ ਤੁਸੀਂ ਦੇਖੇ ਹੀ ਹੋਣੇ ਵੀਡੀਓ ਦੇ ਵਿੱਚ, ਆਪਾਂ ਕਰਤਾਰ ਚੋਂ ਨਾ ਸਣੇ ਰਿਮ ਸਾਰਾ ਕੁਝ ਲੈ ਕੇ ਆਏ ਤੀ, ਪਰ ਥੋੜੀ ਜਿਹੀ ਨਾ ਪਿੱਛੇ ਤੇ ਖਾਲੀ ਨਹੀਂ ਸੀ ਹੁੰਦੀ ਉਹ ਟਾਇਰਾਂ ਨਾਲ, ਉਹ ਬੜਿਆਂ ਨਾਲ। ਫਿਰ ਆਪਣੇ ਜਿਹੜੇ ਪੁਰਾਣੇ ਫੋਰਮੈਨ ਤੀ ਉਹ ਕਹਿੰਦੇ ਵੀ ਇਹਨੂੰ ਸੱਤ ਪੰਜਾਹ ਦੇ ਟਾਇਰ ਲਾ, ਉਹਨਾਂ ਨਾਲੇ ਵਧੀਆ ਚੱਲੂਗੀ। ਬਸ ਵੀ ਉਹਨਾਂ ਨਾਲੇ ਵਧੀਆ ਚੱਲਦੀ ਤੀ ਉਹ। ਐਤਕੀ ਵੀ ਟਾਇਰ ਟੂਰ ਉਹਦੇ ਲਵਾਵਾਂਗੇ। ਬਸ ਜਿਹਦੇ ਕਰਮਾਂ 'ਚ ਨਾ ਬਈ ਦਾਣਾ ਪਾਣੀ ਜਿਹਨੇ ਮੰਨ ਲਓ ਲਿਖਿਆ ਜਿੱਥੇ ਜਿਹੜੀ ਚੀਜ਼ ਦਾ ਬੰਦੇ ਦਾ ਸਾਰਾ ਕੁਛ ਨਾ ਵੀ ਉੱਥੇ ਬੰਦੇ ਨੂੰ ਚੁਗਣਾ ਪੈਂਦਾ ਜਾ ਕੇ। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਲੋਕਲ ਦਾ ਡਰਾਈਵਰ ਆ ਜਿਹੜਾ ਰੱਖਿਆ ਆਪਾਂ ਹੁਣ। ਮਸ਼ੀਨ ਤਾਂ ਉਹ ਸਾਹਮਣੇ ਚੱਲ ਗਈ ਹੁਣ, ਇਹ ਥੋੜਾ ਏਰੀਆ ਉੱਚਾ, ਬਾਕੀ ਇੱਕ ਇੱਕ ਟੈਂਕ ਭਰਾ ਭਰਾ ਭੱਜੀ ਜਾਂਦੇ ਆ। ਬੜੀਆ ਇੱਧਰ ਆਇਆ ਬੰਦਾ ਰੱਖਿਆ। ਬੰਟੀ ਕਿਵੇਂ ਆ?
भाई बढ़िया।
ਵਧੀਆ।
आहो।
ਆ ਆਈ ਆ ਭਾਈ ਰੋਟੀ ਇਹਨਾਂ ਦੇ ਘਰੋਂ। ਆ ਤਾਂ ਆਇਆ ਦਾਲ ਆ। ਬੰਟੀ ਕੀ ਚੀਜ਼ ਆ ਬਾਈ?
ये दाल चावल।
ਹੈਂ?
दाल चावल।
अच्छा, दाल पहले दा- चावल डाल के बनाते हैं इधर हैं।
हम्म।
<laughs> तो हमारे वाला खाना अच्छा लगता है हैं जो अपन बनाते हैं, बढ़िया है।
हम्म। बढ़िया।
दिक्कत तो नहीं कोई?
कोई दिक्कत नहीं।
कमी पेशी तो नहीं कोई अपने पास आके?
नहीं, कुछ कुछ कमी नहीं है।
हैं?
कुछ कमी नहीं है।
ਇਹ ਬੰਦਾ ਦੇਖ ਲਓ ਬਾਈ ਹਨਾ ਵੀ ਨਾ ਤਾਂ ਕੋਈ ਮੇਰੇ ਨਾਲ ਉਹ ਕਰਕੇ ਆਇਆ ਨਾ ਕੋਈ ਹਨਾ ਵੀ ਮੈਂ ਕਹਿੰਦਾ ਵਧੀਆ। ਬੰਟੀ ਨਾ ਪਿੱਛੇ ਨੂੰ ਬੈਕ ਕਰਦਾ ਹੁੰਦਾ ਵੀ ਖੇਤ ਚੱਲਦੀ, ਥੋੜੇ ਖੇਤ ਗਿੱਲੇ ਆ, ਥੋੜਾ ਲੋ ਕਰ ਲਿਆ ਕਰ।
ਆਹੋ।
ਇੱਕ ਕਟਾਈ ਮਤ ਜ਼ਿਆਦੇ ਨਾ ਕਰਿਆ ਕਰ ਚੰਗਾ।
ਆਹੋ।
ਇਹਦੀ ਕਟਾਈ ਜ਼ਿਆਦੇ ਹੋਣ ਕਰਕੇ ਨਾ ਥੋੜੀ ਜਿਹੀ ਮਸ਼ੀਨ ਲੋਡ ਜਾ ਲੈਂਦੀ ਆ, ਥੋੜਾ ਹੀ ਡੀਜ਼ਲ ਖਾ ਜਾਂਦੀ ਆ।
ਆਹੋ।
ਬਾਕੀ ਬਾਰਿਸ਼ ਭਾਈ ਪਈ ਜਾਂਦੀ ਐ ਐਤਕੀ ਵੀ, ਬੱਦਲ ਫੇਰ ਐਨ ਮੰਨ ਲਓ ਚਿੱਟੇ ਚਿੱਟੇ ਜਿਹੇ ਹੋਏ ਪਏ ਆ। ਸੋਆਬੀਨ ਦੀ ਹਾਈਟ ਆ ਜਿਹੜੀ ਆ ਨਾ ਬਈ, ਇਹ ਵੀ ਐਤਕੀ ਕੁਛ ਨਹੀਂ, ਮੈਂ ਕਹਿੰਦਾ ਇੱਕ ਕੁਆਂਟਲ ਕੇ ਨਿਕਲਦੀ ਆ ਵਿੱਘੇ ਦੀ ਹਨਾ।
ਆਹੋ।
ਹੈਂ?
ਆਹੋ।
ਡੇਢ ਸਾਲ ਆ ਨਾ ਸੋਆਬੀਨ ਦੀ ਫਸਲ ਆ ਯਾਰ ਜਿਹੜੀ ਇਹ ਵੀ ਇੱਧਰਲੇ ਜੀ ਕਿਸਾਨਾਂ ਨੂੰ ਹਨਾ ਵੀ ਘਾਟਾ ਹੀ ਪਾਉਂਦੀ ਆ ਇਹ। ਐਤਕੀ ਮੰਨ ਲਓ ਕੁਆਂਟਲ ਸਵਾ ਕੁਆਂਟਲ ਬਸ ਇੰਨੀ ਕੁ ਨਿਕਲਦੀ ਆ। ਆਹ ਚੀਜ਼ ਆ ਬਸ ਇੰਨਾ ਕੁ ਆਹ ਫਲੀ ਦੇ ਵਿੱਚੋਂ ਨਿਕਲੀ ਜਾਂਦੀ ਆ ਬਸ। ਕਿ ਇਹਦੀ ਹੋਰ ਆ ਨਾ ਜਿਹੜੀ ਸੱਠ ਦੇ ਨਾਲ ਹੀ ਹੁੰਦੀ ਆ, ਇਹ ਝੜਦੀ ਬਹੁਤ ਆ। ਇਹਦਾ ਮੰਨ ਲਓ ਜੇ ਜਿਵੇਂ ਸੱਠ ਦਿਨ ਤੇ ਨਾ ਸੱਤਰ ਦਿਨ ਤੇ ਉੱਪਰ ਹੋ ਗਈ, ਇਹ ਮੰਨ ਲਓ ਫਲੀ ਇਹਦੀ ਧੁੱਪਾਂ ਦੇ ਵਿੱਚ ਖੁੱਲਣ ਲੱਗ ਜਾਂਦੀ ਆ। ਆਹ ਦੇਖੋ ਦਾਣਾ ਹਨਾ ਕਿਵੇਂ ਜਦੋਂ ਕਟਰ ਚੱਲਦਾ ਨਾ ਬਹੁਤ ਜ਼ਿਆਦਾ ਦਾਣਾ ਗਿਰਦਾ। ਇਹਦਾ ਤਾਂ ਵੈਸੇ ਘੱਟ ਕਰਿਆ, ਇਹਦੀ ਹਾਈਟ ਜ਼ਿਆਦਾ ਦੀ, ਜਿਹੜੀ ਛੋਟੀ ਆ ਉਹਦਾ ਤਾਂ ਬਹੁਤ ਜ਼ਿਆਦਾ ਦਾਣਾ ਗਿਰਦਾ ਇਹ। ਬਾਕੀ ਇਹਦੇ ਬਾਅਦ ਆ ਦੂਈ ਇੱਕ ਹਨਾ, ਇਹ ਇਹ ਕਿਹੜੀ ਆ ਬੰਟੀ? ਪਚਾਨਵੇਂ ਸੱਠ ਆ ਇਹ ਹਨਾ।
ਆਹੋ।
ਉਹ ਦੂਸਰੀ ਕਿਹੜੀ ਹੁੰਦੀ ਹੈ ਜੋ ਬੜੇ ਵਾਲੀ ਹੋਤੀ ਹੈ?
वो जीरो तिरानवे
ਹੈਂ?
पैंतीस।
ਪੈਂਤੀ ਨੱਬੇ।
ਆਹੋ।
ਉਹ ਵਧੀਆ ਨੇ, ਵਧੀਆ ਹੋਤੀ ਹੈ ਹਾਈਟ ਉਸਕੀ, ਹੈ ਨਾ?
ਆਹੋ।
ਹਾਂ, ਇਹਨਾਂ ਦੇ ਆਹੋ ਆਹੋ ਕਹਿੰਦੇ ਆ। ਮੈਂ ਹਾਂਜੀ ਕਿਹਾ, ਹਾਂਜੀ ਕਹੀਦਾ। ਗੱਡੀ, ਉਹ ਗੱਡੀ ਕਾਹਤੇ ਬੰਦ ਕਰ ਲਈ ਉਹਨੇ ਕਿ ਨੀਚੇ ਲੈ ਗਿਆ
ਹਾਂਜੀ। क्या पता, ਬੰਦ ਕਰ ਲਈ।
ਹੈ? ਖੇਤ ਇੱਧਰ ਸੁੱਕੇ ਆ ਹਨਾ, ਜ਼ਿਆਦਾ ਗਿੱਲੇ ਨਹੀਂ ਹੈਗੇ। ਲਿਖੀ ਜਾਇਓ ਚੰਗਾ।
ਆਹੋ।
ਹਾਂ, ਮਾੜਾ ਜਿਹਾ ਐਵੇਂ ਚੇਤੇ ਰਹੇ ਆਪਾਂ ਨੂੰ ਦੱਸਣ ਜੋਗੀ ਹੋਈ ਉਹਨੂੰ ਇੰਨੇ ਆ। ਆ ਵੀ ਖੇਤ ਵੱਢ ਕੇ ਮਸ਼ੀਨ ਉਹ ਚੱਲ ਗਈ ਦਰਖਤਾਂ ਦੇ ਪਿੱਛੇ, ਦਰਖਤਾਂ ਦੇ ਪਿਛਲੇ ਪਾਸੇ ਚੱਲ ਗਈ। ਬੱਦਲ ਆ ਬਾਈ ਫੇਰ ਆਣਾ, ਧੁੱਪ ਜੀ ਨਿਕਲੀ ਹੋਈ ਸੀ, ਚੰਗੀ ਵਧੀਆ ਧੁੱਪ ਤੀ ਅੱਜ, ਮੌਸਮ ਖੁੱਲ ਗਿਆ ਸੀ, ਫੇਰ ਜਣੀ ਲੱਗ ਗਿਆ ਬੱਦਲ ਹਨੇਰਾ ਜਿਹਾ ਹੋਣ। ਬਾਕੀ ਇਹ ਦੇਖ ਲਓ ਨਾ ਵੀ ਇਹ ਜਦੋਂ ਮੀਂਹ ਮੂੰਹ ਪੈ ਜਾਂਦਾ ਫਿਰ ਇਹ ਮਸ਼ੀਨਾਂ ਤੇ ਘੱਟ ਵਢਾਉਣ ਦੇ ਜਿਹੜੇ ਚਾਂਸ ਹੋ ਜਾਂਦੇ ਆ, ਲੇਬਰ ਆ ਨਾ ਜ਼ਿਆਦਾ ਚੱਲ ਪੈਂਦੀ ਆ। ਦੇਖੋ ਇੱਧਰ, ਇਹ ਮੰਨ ਲਓ ਹੁਣ ਲੇਬਰ ਵੱਢ ਵੱਢ ਲੱਗ ਗਈ ਰੱਖਣਾ ਨਾ, ਇਹ ਚੀਜ਼ ਫਿਰ ਜ਼ਿਆਦਾ ਹੋਣ ਲੱਗ ਜਾਂਦੀ ਆ। ਬਾਕੀ ਚਲੋ ਜਿਹੜਾ ਮਾਲਕ ਨੇ ਨਾ ਕਰਮਾਂ ਦੇ ਵਿੱਚ ਲਿਖਿਆ ਉਹ ਤਾਂ ਕਿਤੇ ਗਿਆ ਨਹੀਂ, ਬਾਕੀ ਜਿਵੇਂ ਇਹਨਾਂ ਦੇ ਵੀ ਲਿਖਿਆ ਉਹ ਵੀ ਕਿਤੇ ਨਹੀਂ ਗਿਆ। ਪਰ ਸੋਆਬੀਨ ਦਾ ਝਾੜ ਐਤਕੀ ਘੱਟ ਆ ਯਾਰ ਬਹੁਤ। ਇੱਕ ਹੋਰ ਪੰਗਾ ਪੈ ਜਾਂਦਾ ਨਾ, ਮੰਨ ਲਓ ਜਦੋਂ ਬਰਸਾਤ ਦੇ ਟਾਈਮ 'ਚ ਸੋਆਬੀਨ ਪੱਕ ਜਾਂਦੀ ਆ। ਹੁਣ ਆਹ ਦੇਖੋ ਇੱਧਰ ਸਾਰੀਆਂ ਫਲੀਆਂ ਤਾਂ ਨਾ ਸੁੱਕੀਆਂ ਵੀ, ਆਹ ਹਰੀਆਂ ਫਲੀਆਂ ਨਾ ਜਿਹੜੀਆਂ ਵਿੱਚ, ਇਹਨਾਂ ਤੇ ਕਈ ਬੰਦੇ ਹਨਾ ਕਹੀ ਜਾਂਦੇ ਆ ਰੇ ਵੀ ਹਰੀ ਫਲੀ ਵੀ ਆਹ ਵੀ ਨਿਕਲਣੀ ਚਾਹੀਦੀ ਆ। ਬਾਈ ਹੁਣ ਸੁੱਕੀ ਫਲੀ ਹੈ ਨਾ ਉਹਦਾ ਟੌਪ ਦੀ ਕੱਢਦੀ ਆ, ਜੇ ਇਹਨੂੰ ਕੱਢਦੇ ਆ ਹੁਣ ਇਹਦੇ ਵਿੱਚ ਦਾਣੇ ਆ ਗਿੱਲੇ ਹਜੇ। ਆਹ ਦੇਖੋ ਦਾਣੇ ਇਹਦੇ ਵਿੱਚ ਹੈਗੇ ਜਮੀ ਗਿੱਲੇ। ਇਹ ਮੈਂ ਤੁਹਾਨੂੰ ਦਿਖਾਉਣਾ, ਆਹ ਦਾਣੇ ਇਹਦੇ ਵਿੱਚ ਜਮੀ, ਕਹਿ ਲਓ ਵੀ ਹਲੇ ਤਾਂ ਮੰਨ ਲਓ ਪੰਦਰਾਂ ਦਿਨ ਤੱਕ ਦਾਣੇ ਬਣਨਗੇ ਜੇ ਬਣਾਉਣ ਪਰਾਈ ਇਹਨਾਂ ਨੂੰ। ਇੱਕ ਸੁੱਕਾ ਦਾਣਾ ਹੁੰਦਾ ਇਹੋ ਜਿਹਾ ਹਨਾ, ਇਹ ਇੱਥੇ ਗਿਰਿਆ ਵੀ ਹੋਊਗਾ ਕੋਈ ਨਾ ਕੋਈ, ਆਹ ਤੇ ਪਿਆ। ਉਹ ਤੁਸੀਂ ਫਰਕ ਦੇਖੋ। ਇਹ ਹੁਣ ਇਹ ਕਈ ਬੰਦੇ ਤਾਂ ਐਂ ਕਹਿੰਦੇ ਆ ਵੀ ਹਰਾ ਦਾਣਾ ਵੀ ਤੁਸੀਂ ਕੱਢ ਕੇ ਦਿਓ। ਹੁਣ ਆਹ ਹੈਗਾ ਸੁੱਕਾ ਦਾਣਾ ਹਨਾ, ਆਹ ਹੈਗਾ ਹਰਾ ਦਾਣਾ, ਕਿੰਨਾ ਫਰਕ ਆ ਬਈ ਇਹਦਾ। ਇਹਨੇ ਘੱਟੋ ਘੱਟ ਪੰਦਰਾਂ ਦਿਨ ਨੂੰ ਪੱਕਣਾ, ਉਹ ਹੁਣ ਤੜਕਿਆ ਖੜਾ, ਭੰਨਣੇ ਨੂੰ ਤਿਆਰ ਆ, ਫੁੱਟਣੇ ਨੂੰ। ਇਹ ਚੀਜ਼ ਐਤਕੀ ਬਹੁਤ ਮਸ਼ੀਨਾਂ ਵਾਲਿਆਂ ਦਾ ਮਾਰ ਪੈ ਰਹੀ ਆ। ਹੁਣ ਆਪਣੀ ਮਸ਼ੀਨ ਉੱਧਰ ਚੱਲਦੀ ਸੀ, ਉੱਥੇ ਪਹਿਲਾਂ ਦੋ ਕੁ ਦਿਨ ਉਹਨਾਂ ਨੇ ਚੰਗੇ ਜਣੀ ਇਹ ਕੰਮ ਦਾ ਉਹ ਕਰਿਆ ਨਾ ਵੀ ਯਾਰ ਹਰੀ ਫਲੀ ਦਾ ਹੱਲ ਕਰੋ, ਹਲੀ ਸੀਪ ਖੋਲ੍ਹਦੇ ਆ ਫਿਰ ਕਚਰਾ ਵੀ ਨਾ ਆਵੇ, ਕਚਰਾ ਆਉਂਦਾ ਫਿਰ ਟੈਂਕ ਦੇ ਵਿੱਚ ਜਾਂਦੀ ਉਹ ਵੀ ਨਾ ਜਾਵੇ। ਮਸ਼ੀਨ ਵਾਲਾ ਕਰੇ ਤਾਂ ਕਰੇ ਕੀ ਹੈ ਨਾ ਬਈ। ਉਹੀ ਗੱਲ ਹੋ ਗਈ, ਜਿੰਨੀ ਨਾ ਮਸ਼ੀਨਰੀ ਵਧੀ ਜਾਂਦੀ ਆ ਉਨੀ ਹੈ ਨਾ ਇੱਥੇ ਲੋਕ ਮੰਨ ਲਓ ਕਰਨ ਉਹ ਕਰਦੇ ਆ ਵੀ ਇਹ ਮਸ਼ੀਨ ਨਹੀਂ ਵਧੀਆ ਵੱਢਦੀ, ਉਹ ਮਸ਼ੀਨ ਨਹੀਂ ਵਧੀਆ ਵੱਢਦੀ। ਜਦੋਂ ਹੁੰਦੀ ਨਹੀਂ ਫਿਰ ਭਾਵੇਂ ਥੱਲੇ ਵੀ ਘੇਰਦੀ ਹੋਵੇ ਉਹਨੂੰ ਵੀ ਇਹ ਹੈ ਨਾ ਟਾਈਮ ਨਹੀਂ ਉਹਦੇ ਕੋਲ ਵੀ। ਚਲੋ ਬਾਕੀ ਜਾਣਾ ਹੁਣ ਅੱਡੇ ਤੇ ਜਾਂਦੇ ਆ ਬਾਈ ਅੱਜ, ਦੋ ਤਿੰਨ ਕੱਲ੍ਹ ਦੇ ਨਹਾਤੇ ਹੋਏ ਆ ਨਾ, ਕੱਲ੍ਹ ਵੀ ਦਿਹਾੜੀ ਬਸ ਬਾ ਦੂਈ ਮਸ਼ੀਨ ਵਾਲਾ ਮਲਕੀਤ ਵਾਲਾ ਹਨਾ ਬਾਈ ਇੱਧਰ ਨੂੰ ਘੁੰਮਣ ਲੰਘ ਗਏ, ਦੇਖਣ ਏਰੀਆ ਊਰੀਆ, ਉੱਧਰੇ ਲੱਗੀ ਦਿਹਾੜੀ। ਫਿਰ ਇੱਕ ਯੂਰੀਆ ਕੱਲ੍ਹ ਹੈ ਨਹੀਂ ਤੀ ਕੋਲ, ਯੂਰੀਆ ਰਾਤ ਲੈਣ ਚਲ ਗਏ। ਬਾਕੀ ਵੀਡੀਓ ਬਾਈ ਹਨਾ ਕਈ ਦਿਨ ਹੋ ਗਏ ਤਾਂ ਨਹੀਂ ਤੀ ਪਾਉਂਦੇ। ਬਾਕੀ ਐ ਵੀ ਭੱਜ ਨੱਠ ਤੁਹਾਨੂੰ ਪਤਾ ਹੀ ਆ, ਵਿੱਚੇ ਤਾਂ ਫਿਰ ਦੂਈ ਮਸ਼ੀਨ ਦਾ ਤੀ ਇੱਕ ਥੋੜ੍ਹਾ ਜਿਹਾ ਐਤਕੀ ਲੇਟ ਹੋ ਗਏ। ਲੇਟ ਆਏ ਹੋ ਗਏ ਵੀ ਜਿਹੜੀ ਨਾ ਉੱਥੇ ਮੂੰਗੀ ਤੇ ਮਸ਼ੀਨ ਲਾ ਲਈ, ਉਹ ਮੂੰਗੀ ਵਾਲਾ ਸੀ ਲਾਉਣ ਕਰਕੇ ਹਨਾ ਵੀ ਥੋੜ੍ਹਾ ਜਿਹਾ ਸਿਸਟਮ ਜਿਹਾ ਆਊਟ ਹੋ ਗਿਆ। ਜੇ ਕਿਤੇ ਮੂੰਗੀ ਤੇ ਨਾ ਲਾਉਂਦੇ ਉਹ ਪੰਜ ਦਸ ਦਿਨ, ਤਾਂ ਫਿਰ ਸਿੱਧਾ ਹੀ ਦਸ਼ਮੇਸ਼ ਕੋਲੇ ਆ ਜਾਂਦੇ, ਤਾਂ ਉਹਨੂੰ ਬਈ ਰਿਪੇਅਰ ਕਰਕੇ ਹਨਾ ਬੰਦੇ ਬੰਦੇ ਰੱਖ ਕੇ ਨਾਲ ਦੀ ਨਾਲ ਤਾਂ ਫਿਰ ਚਲਾ ਲੈਂਦੇ। ਚਲੋ ਮਾਲਕ ਵਾਧਾ ਕਰੇ ਸਾਡੇ ਭਰਾ ਨੂੰ ਉਹਨੂੰ ਵੀ ਹਨਾ, ਪਟਿਆਲੇ ਵਾਲੇ ਨੂੰ। ਬਦਲੀ ਪਿੰਡ ਆ ਬਾਈ ਦਾ, ਬਡਲੀ ਬਡਲੀ ਛੋਟੀ ਬਡਲੀ ਬੜੀ ਬਡਲੀ, ਇਹੋ ਜਿਹਾ ਕੁਛ ਪਿੰਡ ਆ, ਬਡਲਾ ਬਡਲੀ ਬਦਲੀ ਪਿੰਡ ਆ ਬਾਈ ਦਾ। ਉਹ ਲੈ ਗਿਆ ਮਾਲਕ ਉਹਨਾਂ ਨੂੰ ਹਨਾ ਵੱਧ ਵਾਧਾ ਕਰੇ ਤਾਂ ਜਿਵੇਂ ਮੈਨੂੰ ਵਧਾਇਆ ਬਾਈ ਹਨਾ ਮਸ਼ੀਨ ਨੇ, ਉਵੇਂ ਉਹਨਾਂ ਨੂੰ ਵਧਾਵੇ। ਇੱਕ ਭਰਾ ਦਾ ਨਾ ਇੱਕ ਕਮੈਂਟ ਆਇਆ ਸੀ ਕੱਲ੍ਹ ਵੀਡੀਓ ਦੇ ਵਿੱਚ, ਕਹਿੰਦਾ ਨਿੰਦਰਾ ਮਸ਼ੀਨ ਤੈਂ ਵੇਚੀ ਆ, ਦੁੱਖ ਮੈਨੂੰ ਲੱਗੀ ਜਾਂਦਾ। ਬਾਈ ਕੀ ਕਰੀਏ ਹਨਾ ਵੀ ਬਹੁਤ ਜਦੋਂ ਨਾ ਮਸ਼ੀਨ ਗਈ ਆ, ਜਾਣੀ ਬਹੁਤ ਉਹ ਲੱਗਿਆ ਵੀ ਯਾਰ ਕੀ ਆ ਨਾ ਬਣਾਉਂਦੇ ਬਣਾਉਂਦੇ ਕਿੰਨਾ ਕਿੱਥੇ ਤੱਕਰ। ਬਾਕੀ ਉਹ ਬਾਈ ਨੇ ਮੈਨੂੰ ਜਿਹੜਾ ਲੈ ਕੇ ਗਿਆ ਨਾ ਬਾਈ, ਉਹਨੇ ਵੀ ਮੈਨੂੰ ਵਿਚਾਰੇ ਨੇ ਬਹੁਤ ਜਾਣੀ ਵਧੀਆ ਉਹ ਕਰਿਆ, ਕਹਿੰਦਾ ਨਿੰਦਰਾ ਦੇਖ ਲੈ ਜੇ ਹਜੇ ਵੀ ਤੇਰਾ ਜਾਣ ਲੱਗੇ ਵੀ ਵੀ ਉਹ ਨਾ। ਮੈਂ ਕਿਹਾ ਨਹੀਂ ਯਾਰ, ਜਿਹੜੀ ਚੀਜ਼ ਦੇਣੀ ਖੁਸ਼ ਹੋ ਕੇ ਚੀਜ਼ ਦੇਣੀ ਤੈਨੂੰ ਹਨਾ, ਵੀ ਤੈਨੂੰ ਭਾਈ ਤੇਰੀਆਂ ਅੱਜ ਤੇਰੇ ਕੋਲ ਚਾਰ ਆ, ਹੁਣ ਤੂੰ ਜੇ ਬਾਰਾਂ ਦੀ ਗੱਲ ਕਰਦਾ। ਕਹਿੰਦਾ ਬਾਈ, ਕਹਿੰਦਾ ਦਰਜਨ ਕਰਨੀ ਆ। ਮੈਂ ਕਿਹਾ ਲੈ ਵੀ ਮਿੱਤਰਾ ਤੇਰੀ ਦਰਜਨ ਹੋਈ ਲੈ, ਹੁਣ ਤੇਰੇ ਕੋਲੇ ਤੇ ਕਰਮ ਵਾਲਾ ਇਹੋ ਜਿਹਾ ਲੋਹਾ ਬਾਈ ਹੈ ਨਾ, ਉਹਨੇ ਮੈਨੂੰ ਬਹੁਤ ਕੁਛ ਬਣਾ ਕੇ ਦਿੱਤਾ, ਜਿੰਨਾ ਕਹਿ ਦੋ ਬਹੁਤ ਜ਼ਿਆਦੇ, ਬਹੁਤ ਮੇਰੇ ਉਹਨੇ ਮਨ ਦੀਆਂ ਹਨਾ ਰੀਝਾਂ ਜਿਹੜੀਆਂ ਮੰਨ ਲਓ ਚਾਅ ਤੀ ਮੇਰੇ, ਉਹ ਵੀ ਮੇਰੇ ਪੂਰੇ ਕਰਕੇ ਦਿੱਤੇ ਆ। ਪਰ ਹੁਣ ਤਾਂ ਤੁਹਾਨੂੰ ਪਤਾ ਹੀ ਆ ਨਾ ਵੀ ਚਾਅ ਚੂ ਕਾਹਦੇ ਆ ਬਈ, ਦੀਵਾਲੀਆਂ ਦੁਸਹਿਰੇ ਸਾਡੇ ਸਾਰੇ ਹਨਾ ਘਰੋਂ ਬਾਹਰ ਲੰਘ ਜੰਨੇ ਆ। ਬਾਕੀ ਹੁਣ ਐ ਵੀ ਅਗਲੇ ਮਹੀਨੇ ਛੋਟੇ ਭਾਈ ਦੀ ਮੈਰਿਜ ਆ, ਉਹ ਵੀ ਹਲੇ ਮੈਨੂੰ ਲੱਗਦਾ ਵੀ ਜਦ ਤੱਕ ਮੈਂ ਕਹਿੰਦਾ ਵੀ ਸੀਜ਼ਨ ਚਲੋ ਚਾਰ ਰੁਪਈਏ ਜਦ ਤੱਕ ਬਣੇ ਜਾਣ, ਮੈਨੂੰ ਐਤਕੀ ਲੱਗਦਾ ਵੀ ਮੀਂਹ ਉਹ ਵੀ ਨਹੀਂ ਬਣਨ ਦਿੰਦਾ। ਚਲੋ ਬਾਕੀ ਚੱਲਦੇ ਆ ਹੁਣ ਅੱਡੇ ਤੇ, ਦਿਖਾਉਂਦੇ ਆ ਤੁਹਾਨੂੰ ਅੱਡਾ, ਪੰਪ ਤੇ ਬੰਦੇ ਆਪਣੇ ਮਿਲਾਉਂਦੇ ਆ ਜਿਹੜੇ ਬੰਦੇ ਕੰਬਾਈਨਾਂ ਵਾਲੇ ਆ ਨਾ, ਵੀ ਇੱਕ ਮੈਂ ਨਹੀਂ ਬਾਈ ਦੁਖੀ, ਸਾਰੇ ਹਨਾ ਜਿੰਨੇ ਵੀ ਕੰਬਾਈਨਾਂ ਵਾਲੇ ਭਰਾ ਆਪਣੇ ਮਸ਼ੀਨਾਂ ਤੇ ਚੱਲਦੇ ਆ, ਸਾਰੇ A to Z ਬੰਦੇ ਦੁਖੀ ਆ। ਡਰਾਈਵਰਾਂ ਕਨੀਓ, ਸਟਾਫ ਕਨੀਓ, ਬਹੁਤਾ ਜ਼ਿਆਦਾ ਯਾਰ ਮੰਦਾ ਹਾਲ ਹੋ ਗਿਆ। ਵੀ ਮੈਂ ਕਹਿੰਦਾ ਇਹੋ ਜਿਹਾ ਮੰਦਾ ਹਾਲ ਜੇ ਪੰਜ ਚਾਰ ਸਾਲ ਤੱਕ ਮੈਂ ਕਹਿੰਦਾ ਵੀ ਪਤਾ ਨਹੀਂ ਕੀ ਬਣੂਗਾ। ਜਿਹੜਾ ਸਿਸਟਮ ਚੱਲ ਪਿਆ ਨਾ ਪੰਦਰਾਂ ਵੀਹ ਹਜ਼ਾਰ ਐਡਵਾਂਸ, ਤੁਸੀਂ ਇਹ ਹਿਸਾਬ ਲਾ ਲਓ। ਮੈਂ ਕਹਿੰਦਾ ਵੀਡੀਓ ਪਾਈ ਤੀ ਮੈਂ ਘੱਟੋ ਘੱਟ ਵੀ ਤੇ ਮੈਨੂੰ ਇੰਨੇ ਫੋਨ ਆਏ, ਇੰਨੇ ਫੋਨ ਆਏ ਵੀ ਸਮਝ ਲਓ ਤੁਸੀਂ ਮੇਰੇ ਪਿੰਡ ਤੋਂ ਨਾਲ ਦੇ ਪੰਜਾਹ ਕਿਲੋਮੀਟਰ ਤੱਕ ਵੀ ਬੰਦਿਆਂ ਕੋਲੇ ਕਿਰਾਇਆ ਨਹੀਂ ਤੀ, ਕਿਰਾਇਆ ਪਾ ਦਿਓ ਜੀ। ਕਈ ਬੰਦੇ ਦਾ ਕਿਰਾਏ ਦੀ ਅੜੇ ਹੋਏ ਆ ਨਾ, ਕਿਰਾਏ ਨਾਲੇ ਸੀਜ਼ਨ ਬਣਾ ਰਹੇ ਆ। ਫੋਨ ਆਉਂਦਾ ਬਾਈ ਜੀ ਕਿਰਾਇਆ ਪਾ ਦਿਓ, ਪੰਜ ਸੌ ਰੁਪਇਆ ਪੈਤੇ ਪਵਾ ਲਿਆ। ਪੰਜਾਂ ਨੇ ਮੰਨ ਲਓ ਦਿਹਾੜੀ 'ਚ ਪੱਚੀ ਤੀਹ ਫੋਨ ਲਾ ਲਏ ਤਾਂ ਮੰਨ ਲਓ ਦਸ ਨੇ ਕਰ ਪੰਜ ਪੰਜ ਸੌ ਪਾਤਾ, ਪੰਜ ਹਜ਼ਾਰ ਹੋ ਗਿਆ ਬਾਈ, ਟੌਪ ਦੀ ਦਿਹਾੜੀ ਬਣਦੀ ਆ। ਇਹ ਚੀਜ਼ ਜ਼ਿਆਦਾ ਬਣਾ ਲਈ ਲੋਕਾਂ ਨੇ ਨਾ। ਹੁਣ ਇੱਥੇ ਹੀ ਮੈਨੂੰ ਕਈ ਦਿਨ ਹੋ ਗਏ ਫੋਨ, ਬਹੁਤ ਫੋਨ ਆਏ ਦੋ ਤਿੰਨ ਵੀ ਆਪਣੇ ਭਰਾਵਾਂ ਦੇ ਆ ਕੇ ਬਾਈ ਅਸੀਂ ਆ ਜੰਨੇ ਆ, ਦੱਸ ਜੇ ਲੋੜ ਆ। ਮੈਂ ਕਿਹਾ ਦੱਸੋ ਜੀ ਹੁਕਮ ਕਰੋ। ਆ ਕੇ ਡਰਾਈਵਰ ਦੀ ਜੇ ਲੋੜ ਆ। ਮੈਂ ਕਿਹਾ ਨਹੀਂ ਯਾਰ ਮੈਨੂੰ ਲੋੜ ਨਹੀਂ, ਕਿਰਾਇਆ ਪਾ ਦਿਓ ਜੀ, ਚੜ੍ਹੇ ਆਉਂਦੇ ਆ। ਬਸ ਕਿਰਾਇਆ ਪੈਣ ਦੇ ਬਾਅਦ ਵੀਰੇ ਸਮਝ ਲਓ ਵੀ ਸਿਸਟਮ, ਫੋਨ ਫਾਨ ਸਾਰਾ ਕੁਝ ਬੰਦ, ਕੋਈ ਆਪਣੇ ਨਾਲ ਗੱਲਬਾਤ ਨਹੀਂ। ਇੱਕ ਆਹ ਬਹੁਤ ਪੰਗਾ ਮਗਰ ਢੇਰੀਆਂ ਵਾਲੇ ਜਗਾੜ ਦਾ, ਮੈਨੂੰ ਲੱਗਦਾ ਵੀ ਇਹਨਾਂ ਨੇ ਸਟਾਫ ਬੱਕਰ ਤੋੜਨਗੇ। ਇਹ ਵਧੀਆ ਜਗਾੜ ਪੂੰਛ ਸਿੱਧੀ ਯਾਰ, ਕੰਪਨੀ ਵਾਲੀ ਵੀ ਚੀਜ਼ ਲਾ ਕੇ ਦੇ ਸਕਦੇ ਆ ਨਾ। ਹੁਣ ਉਹ ਦੇਖੋ ਪਿੱਛੇ ਜਿਹੜਾ ਉਹ ਮੈਨੂੰ ਲੱਗਦਾ ਭਰ ਗਈ ਮਸ਼ੀਨ। ਬਹੁਤ ਡਰ ਲੱਗਦਾ, ਨਾਲੇ ਮੈਂ ਬੰਦਿਆਂ ਨੂੰ ਕਿਹਾ ਵੀ ਨਾ ਨਿਗਾਹ ਰੱਖਣੀ ਆ ਬਹੁਤ। ਚਲੋ ਦੇਖ ਕੇ ਆਉਣਾ ਜਾ ਕੇ ਬਈ, ਇਹ ਵੀ ਪੰਗਾ ਹੀ ਆ ਬਾਈ ਇਹਦਾ ਵੀ। ਇੱਥੇ ਨਾ ਉਹ ਥੋੜਾ ਕਸੁਸਰਾ ਜਿਹਾ ਤਾਂ ਸੋਆਬੀਨ ਦੇ ਵਿੱਚ, ਤੁਸੀਂ ਹਿਸਾਬ ਲਾ ਲਓ ਇੰਨਾ ਢੇਰ ਭਰ ਲਿਆ। ਨਹੀਂ ਇਹ ਛੋਟੀ ਜਿਹੀ ਢੇਰੀ ਬਣਾਉਂਦਾ ਇੰਨੀ ਕੁ, ਐਡਾ ਜ਼ਿਆਦਾ ਰੁੱਗ ਬਣ ਗਿਆ ਤਾਂ ਇਹਦਾ ਵੀ ਪਿੱਛੇ ਇੱਕ ਬੰਦਾ ਖਿਆਲ ਰੱਖਣੇ ਪਰੇ ਚਾਹੀਦਾ। ਪਤਾ ਨਹੀਂ ਪੰਜਾਬੀਆਂ ਨੇ ਇਹਨਾਂ ਨੂੰ ਕਿਹੋ ਜਿਹੀ ਆਦਤ ਪਾਈ ਆਪਣੇ ਬੰਦਿਆਂ ਨੇ, ਪਤਾ ਨਹੀਂ ਕਿਹਨੇ ਸ਼ੁਰੂਆਤ ਕਰੀ ਹੋਣੀ ਇੱਥੇ। ਕਿਸੇ ਨੇ ਕਹਿ ਤਾਂ ਹੋਣਾ ਵੀ ਯਾਰ ਅੱਗ ਨਹੀਂ ਲੱਗਦੀ ਇਹਨੂੰ, ਅੱਗ ਲੱਗਣ ਦਾ ਜੁਗਾੜ ਕਰ। ਬਾਕੀ ਇਹ ਪੰਜਾਬੀ ਨੇ ਫਿਰ ਲਾਤਾ ਜੁਗਾੜ। ਹੁਣ ਇਹਦੇ ਬਿਨਾਂ ਮਸ਼ੀਨ ਨਹੀਂ ਬਾਈ ਚੱਲਦੀ ਉਰੇ। ਜਿਵੇਂ ਆਪਣੇ ਪੰਜਾਬ ਦੇ ਵਿੱਚ ਹੋ ਜਾਂਦਾ ਨਾ ਵੀ ਐਸਐਮਐਸ ਦੇ ਬਿਨਾਂ ਨਹੀਂ ਮਸ਼ੀਨ ਚੱਲਦੀ, ਇਹਦੇ ਬਿਨਾਂ ਮਸ਼ੀਨ ਨਹੀਂ ਚੱਲਦੀ ਉਰੇ। ਇੰਨਾ ਜ਼ਿਆਦਾ ਬਾਈ ਉਹ ਆ, ਬਹੁਤ ਉਹ ਕਰਦੇ ਆ। ਰਾਤ ਸਾਡੇ ਪਹਿਲਾਂ ਲੱਗਿਆ ਨਹੀਂ ਤਾਂ ਹੋਇਆ ਭਲਾ ਹੀ ਨਹੀਂ ਮਾ ਨਵੀਂ ਮਸ਼ੀਨ ਆ ਯਾਰ, ਐਵੇਂ ਸਟਾਫ ਸਟੂਫ ਬੱਕਰ ਭੰਨ ਕੇ ਬਹਿ ਜਾਂਗੇ ਕਿਤੇ। ਤੁਸੀਂ ਹਿਸਾਬ ਲਾ ਲਓ ਬਾਈ ਦੇ ਬਿਨਾਂ ਰਾਤ ਮੁੰਡਾ ਇਹ ਬੰਦਾ ਕਹਿੰਦਾ ਜਿਹਦੇ ਕੋਲ ਮਸ਼ੀਨ ਆਈ ਆਪਣੀ ਏਜੰਟ ਕੋਲੇ, ਕਹਿੰਦਾ ਇਸਕੇ ਬਗੈਰ ਸਰਦਾਰ ਜੀ ਚੱਲੇਗੀ ਨਹੀਂ। ਹੁਣ ਜਾਣੀ ਉਲਟਦਾ ਤਾਂ ਵਧੀਆ, ਇਹਦਾ ਐ ਨਹੀਂ ਪਤਾ ਵੀ ਕਿੱਥੇ ਕਿਆ ਹੋ ਜਾਵੇ। ਹੁਣ ਜਾਣੀ ਵਧੀਆ ਚੱਲ ਪਿਆ। ਬਸ ਕਈ ਵਾਰੀ ਜਿੱਥੇ ਇੱਕ ਸੁਸਰਾ ਆ ਨਾ, ਉੱਥੇ ਆਹ ਕੰਮ ਕਰ ਜਾਂਦਾ, ਬਸ ਇਹਦਾ ਬਹੁਤ ਡਰ ਲੱਗਦਾ ਭਰਾਵਾ। ਮਨੀ ਨੂੰ ਕਿਹਾ ਵੀ ਵੀਰੇ ਬਣ ਕੇ ਇਹਦਾ ਬਸ ਖਿਆਲ ਰੱਖਣਾ ਆਪਾਂ, ਇਹ ਨਾ ਹੋਵੇ ਕਈ ਵਾਰੀ ਢੇਰੀ ਬਣਾਉਂਦੇ ਹੀ ਨਹੀਂ। ਹੁਣ ਕੀ ਬੰਦਾ ਹਿਸਾਬ ਲਾਵੇ। ਕਈ ਆਹ ਦੇਖੋ ਕਿੰਨੀਆਂ ਵਧੀਆ ਢੇਰੀਆਂ ਬਣਾਈਆਂ ਦੋ ਗੇੜਿਆਂ ਨੂੰ, ਉਹਦੇ ਕਈ ਵਾਰੀ ਢੇਰੀ ਬਣਾਉਂਦਾ ਹੀ ਨਹੀਂ, ਇੱਕ ਨੇ ਖਣਾਉਂਦਾ ਹੀ ਚੱਲ ਜਾਂਦਾ, ਜਿਵੇਂ ਆਹ ਦੂਈ ਮਸ਼ੀਨ ਆਮ ਖਣਾਉਂਦੀ ਹੁੰਦੀ ਆ ਨਾ। ਹੁਣ ਕਈ ਵਾਰੀ ਅੜ ਜਾਂਦਾ, ਕਈ ਵਾਰੀ ਬਣ ਜਾਂਦੀ ਆ, ਕਈ ਵਾਰ ਅੜ ਜਾਂਦਾ। ਸੋ ਬੰਦਾ ਕਰੇ ਤਾਂ ਕੀ, ਵਿਸ਼ਵਾਸ ਕੀ ਕਰੇ ਵੀ ਇਹਨੂੰ ਸੈੱਟ ਕਰ ਲਵੇ ਜਾਂ ਇਹਨੂੰ ਖੋਲ ਕੇ ਰੱਖ ਦੇਵੇ, ਇੱਕ ਚੀਜ਼ ਤਾਂ ਕਰੇ। ਬਾਕੀ ਮਨੀ ਨੂੰ ਹੁਣ ਇਹੀ ਗੱਲ ਕਹੀ ਆ, ਆਉਂਦਾ ਮਨੀ, ਬਾਕੀ ਉਹਨੂੰ ਕਹਿਣਾ ਸਵਾਰ ਕੇ ਹੋਰ। ਮਨੀ ਖਿਆਲ ਰੱਖੀ ਇਹਦਾ ਚੰਗਾ, ਕਿਤੇ ਹੋਰ ਨਾ ਇੰਨਾ ਤਾਂ ਬਣਾਏ ਨਹੀਂ ਹੋ।
ਠੀਕ ਹੈ ਜੀ।
ਜੇ ਇੱਕ ਵੀ ਟੁੱਟ ਗਿਆ ਤਾਂ ਵੀ ਦੇ ਲੈ ਪੰਜ ਸੱਤ ਹਜ਼ਾਰ ਦਾ ਪੈਣਾ ਇੱਥੇ, ਨਾਲੇ ਖਰਾਬ ਹੋਵਾਂਗੇ।
ਮਿਲਦਾ ਹੀ ਨਹੀਂ ਇਹ ਤਾਂ ਪਹਿਲੀ ਗੱਲ ਤਾਂ।
ਆ ਨਾਮ ਕਿਹਦਾ ਲਿਖਾਇਆ ਵਾ?
ਘਰਦਿਆਂ ਦਾ, ਮੰਮੀ ਦਾ ਤੇ ਡੈਡੀ।
ਬਾਪੂ ਬਲਜਿੰਦਰ ਸਿੰਘ, ਮੰਮੀ ਦਾ ਮੰਮੀ ਦਾ ਕਿੱਥੇ ਲਗਾਇਆ?
ਬਲਵਿੰਦਰ ਸਿੰਘ। ਹਾਂ, ਇੱਧਰ।
ਵਾਹ ਤੇਰੇ ਰਾਂਝੇ ਆ, ਮੈਂ ਤਾਂ ਅੱਜ ਦੇਖਿਆ ਤੇਰਾ ਇਹ। ਨਿਗਾਹ ਰੱਖੀ ਚੰਗਾ ਉਹਦੀ, ਭਾਵੇਂ ਵਿੱਘਾ ਘੱਟ ਵੱਢ ਹੋ ਜਾਵੇ ਕੋਈ ਚੱਕਰ ਨਹੀਂ, ਪਰ ਉਹ ਸਿਸਟਮ ਨਾਲ ਉੱਪਰਲਾ ਜਗਾੜ ਜਾਂ ਨਾ ਹਿਲਾ ਦੇਵੇ ਕਿਤੇ ਉਹ।
ਠੀਕ ਹੈ।
ਆ ਕਸੁਸਰੇ ਕਸੱਥਰੇ ਜੇ ਫਸਦਾ
ਆ ਘਾਹ ਘੂਹ ਜੇ ਵੀ
ਉਹ ਸਾਲਾ ਚੱਲੀ ਜਾਂਦਾ ਵਧੀਆ। ਦੱਸ ਇਹਦਾ ਕਰੇ ਵੀ ਗਿਆ ਬੰਦਾ ਯਾਰ ਇਹਨੂੰ, ਹਨ ਵੀ ਨਾ ਜ਼ਿਆਦਾ ਬਣਾਉਂਦਾ ਹੀ ਨਾ ਹੋਵੇ ਬੰਦਾ, ਠੀਕ ਵੀ ਕਰੇ ਇਹਨੂੰ, ਹੈ ਕਿ ਨਹੀਂ? ਸਾਰਾ ਸੋਆਬੀਨ ਚ ਪਾਣੀ ਭਰ ਕੇ ਚੱਲਿਆ। ਮੈਂ ਕਹਿੰਦਾ ਨਿਕਲਦਾ ਕੁਛ ਨਹੀਂ ਇਹਨਾਂ ਦਾ ਵਿਚਾਰਿਆਂ ਦਾ ਐਤਕੀ ਨਾ।
ਇਹਨਾਂ ਦੀ ਉਧਰ ਨਾਲੋਂ ਵਧੀਆ ਨਿਕਲਦੀ, ਵਧੀਆ ਨਿਕਲਦੀ ਆ।
ਹੈਂ, ਉਧਰ ਖਰਾਬ ਸੀ ਸੋ ਉਧਰ ਉਹ ਵੀ ਛੋਟੀ ਆ ਸੋਆਬੀਨ, ਉਹਦੇ ਹਾਈਟ ਵੀ ਬਹੁਤ ਆ ਨਾ। ਨਾਲੇ ਸੱਠ ਦੇ ਨਾਲੇ ਜ਼ਮੀਨ ਜ਼ਮੀਨ ਦਾ ਫਰਕ ਆ, ਨਾਲੇ ਉਹ ਪੱਥਰ ਨਹੀਂ ਹੈਗਾ ਜਮੀ
ਹਾਂ, ਇਹ ਮਿੱਟੀ ਆ
ਜਮਾਂ ਹੀ ਪੱਥਰ ਨਹੀਂ ਹੈਗਾ ਕਿਤੇ ਵੀ।
ਉੱਥੇ ਤਾਂ ਪੱਥਰੇ ਬਹੁਤ ਅਗੜਾ ਮਗੜਾ ਮੋਈ ਹੋ ਜਾਂਦੀ ਸੀ ਉੱਥੇ, ਹੈ ਕਿ ਨਹੀਂ?
ਹਾਂ।
ਚੱਲ ਮੈਂ ਆਇਆ, ਮੈਂ ਕੱਪੜੇ ਕੁੱਪੜੇ ਧੋਇਆ ਮੈਂ ਚੰਗਾ, ਨਾਲੇ ਮੈਂ ਦੇਖ ਕੇ ਆਇਆ ਕਿ ਉੱਥੇ ਮਿਲਦਾ ਹੋਰ ਕੋਲੇ ਕੰਮ, ਉਹ ਦੇਖ ਆਉਣਾ।
ਠੀਕ ਹੈ।
और भाई साहब बढ़िया बढ़िया काट रही है गाड़ी, अब तो नहीं रह रही फली?
बहुत बढ़िया है। बढ़िया बात है। नहीं नहीं नहीं।
वो सुबह काटर टूट के हिल गई थी ना, वो उसके चक्कर में होगा, नहीं तो दिक्कत आती नहीं है। दो सौ बीघा काट के आई है पीछे यार। बाकी यहाँ हरी फली है ना जो, उसका तो इलाज नहीं कर सकते, हरी फली का तो तुम्हारे को पता ही है। अब इसमें है ही नहीं हरी फली, ये खेत में तो है ही नहीं है ना।
हाँ, सुक्की है।
ख्याल रखी जगह बनी हुई।
ਠੀਕ ਹੈ ਜੀ।
हाँ वो आ जाता तेरे कोल ਏਜੰਟ ਜਾ ਆ ਕੇ।
ਮੈਂ ਆ ਗਿਆ ਸੁਬਾਹ ਹੀ, ਸੁਬਾਹ ਆ ਗਿਆ ਟਾਈਮ ਨਾਲ ਹੀ ਤਾਂ।
ਹਾਂ ਨਾ ਨਾ ਹੁਣ ਵੀ ਆਉਂਦਾ, ਮੈਂ ਕਿਹਾ ਉਹਨੂੰ, ਮੈਂ ਗੱਡੀ ਕੋਲ ਜਾ, ਦੋਹਾਂ ਨੂੰ ਮਾਂ ਲਿਖਣੇ ਆਉਂਦਾ ਉਹਨਾਂ ਨੂੰ ਜੇ ਪੁੱਛ।
ਹਾਂ, ਉਹ ਤਾਂ ਰੇ ਬੁੱਝਿਆ ਹੇਰਾ ਫੇਰੀ ਬਹੁਤ ਮਾਰਦੇ ਆ ਭੈਣ।
ਨਾ ਨਾ ਐ ਨਹੀਂ ਕਰਨ ਦਿੰਦੇ ਵਿੱਘਿਆਂ ਦੀ ਫੇਰੀ। ਬਸ ਤੂੰ ਦੱਸੀ ਜੇ ਇਹਨੂੰ ਕਿਹੜੇ ਕਿਹੜੇ ਖੇਤ ਆ। ਉਹ ਆ ਦੋ ਕੁ ਵਿੱਘਿਆਂ ਦਾ ਹੀ ਖੇਤ ਆ ਉਹ ਜਿਹੜਾ ਪਿੱਛੇ ਆ।
ਉਹ ਜਿਹੜਾ ਵੱਢ ਗਿਆ।
ਹੂੰ ਇੰਨਾ ਕੁ ਆ ਵਿੱਘਾ ਉਰੇ ਬੜਾ ਨਾ, ਵੀਹ ਵਿਸਵਿਆਂ ਦਾ ਵਿੱਘਾ।
ਅੱਛਾ ਜੀ।
ਆਹ ਪੰਜ ਵਿੱਘੇ ਕਹਿੰਦਾ ਇਹ, ਆਹ ਪੰਜ ਵਿੱਘੇ ਹੋਣਗੇ।
ਹਾਂ।
ਹੈਂ ਪੰਜ ਕੇ ਆ ਇਹ। ਉਹ ਐ ਵਿੱਘਾ ਬੜਾ ਨਾ ਇਹਨਾਂ ਦਾ। ਹੁਣ ਆਪਾਂ ਇੱਥੇ ਤੇ ਲਾ ਲਈਏ ਇੱਕ ਵਿੱਘਾ ਐ, ਇੱਕ ਦੋ ਤਿੰਨ ਚਾਰ ਪੰਜ, ਪੰਜ ਕੇ ਬਣਦੇ ਆ। ਆਪਾਂ ਨੂੰ ਦੇਖਣ ਨੂੰ ਆਇਆ ਨਾ ਕਿੱਲਿਆਂ ਚੱਲੇ ਹੋਏ ਆਪਾਂ, ਉਹਨਾਂ ਕਰਕੇ ਫਰਕ ਲੱਗ ਜਾਂਦਾ। ਚਲਦੀ ਚਲਦੀ ਦੇ ਵਿੱਚ ਸਰਵਿਸ ਗਿਆਰਾਂ ਸੌ ਘੰਟਾ ਮਸ਼ੀਨ ਦਾ ਆਪਣੀ ਦਾ ਹੋ ਗਿਆ ਸੀ ਨਾ। ਪਹਿਲਾਂ ਸਲਾਹ ਤੇ ਵੀ ਪਿੰਡੋਂ ਕਰਾ ਕੇ ਤੁਰੀਏ, ਬਸ ਇੱਥੇ ਆ ਕੇ ਐਂ ਤੀ ਵੀ ਹੁਣ ਚੱਲ ਜਿਹੜੇ ਦੋ ਘੱਟ ਚੱਲਣਾ ਨਾ, ਸੌ ਪੰਜਾਹ ਘੰਟਾ ਤੇਲ ਕਾ ਹੋ ਜਾਊਗਾ ਬਸ ਜਦੋਂ ਕੰਮ ਹੋਣਾ ਹੈ ਨਾ। ਥੋੜੀ ਟੇਢੀ ਖੜੀ ਆ ਮਨੀ, ਤੇਲ ਨਿਕਲ ਗਿਆ ਹੋਊਗਾ ਵਿੱਚ ਤੇ ਹੈ ਥੋੜੀ ਜਿਹੀ ਟੇਢੀ ਆ ਨਾ।
ਠੀਕ ਆ। ਐਂ ਵੀ ਆ।
पर भैया पाइप इधर लगा हुआ है ना भाई, इधर को टेढ़ा ही खड़ा, पूरा निकल गया होगा ऑयल।
चेम्बर तो वैसा चलता है उसका।
ठीक है जी, भाई सर्विस करने आया अपनी। भोपाल से आए हो भाई?
जी।
ਭੋਪਾਲ ਤੇ ਆਇਆ ਵੀਰ ਇਹ, ਕਿੱਟ ਪੂਰੀ ਲੈ ਕੇ ਸਾਥ ਚ। ਇਹਦੀ ਸਰਵਿਸ भाई ये महंगी, इसके सर्विस महंगी हो रही है ना। पहले हम तो दूसरे इंजन की हमारी छः सात हजार में हो जाती थी।
इसका फिल्टर महंगा पड़ता है ना, सेंसर वाला फिल्टर है सभी।
अच्छा, फिल्टरों में भी सेंसर है ये, मतलब फिल्टर चोक हो गया तो और स्क्रीन में बताएगा
हम्म। हाँ, पानी आ गया, कुछ आ गया तो दिखा देता है, थोड़ा जाता है।
अपने को, बता के जाना यार कौन सा कोड है जो नॉर्मल नॉर्मल कोड आने वाले हैं, जो तुम्हारे को तो तुम सभी फील्ड में देखते हो भी कोई नॉर्मल सा कोड है जो कोई मान ले गड्डी परेशान करे तो हम खुद ही हल कर सकें उसका बगैर कंप्यूटर से।
हम्म ठीक है।
हाँ बता के जाना मेरा भाई हमारे को, ठीक है।
जी जी।
हाँ ਇਹ ਸਾਰਾ ਕੁਝ ਗਲਫ ਦਾ ਹੈ ਨਾ, ਆਪਾਂ ਯੂਰੀਆ ਵੀ ਇਹੀ ਕੰਪਨੀ ਦਾ ਪਾਈਦਾ, ਵੱਧ ਤੋਂ ਵੱਧ ਸਰਵਿਸ ਤੇਲ ਸਾਰਾ A to Z। ਮੰਨ ਲਓ इस किट इसकी किट में क्या क्या लेके आते हो भाई?
ऑयल हुआ, oil filter, coolant, diesel filter.
Coolant कितना लेके आते हो?
Kit में तो एक लीटर ही आता है, बाकी एक्स्ट्रा नहीं, एक्स्ट्रा लगता है तो आप बोलते तो
तो एक लीटर से क्या होगा?
डाल दूं?
एक्स्ट्रा भी ले आते हैं।
ਉੱਪਰ ਰੱਖ ਕੇ ਡਾਲ ਮਨੀ, ਉੱਪਰ ਰੱਖ ਕੇ। ਹੁਣ ਐ ਇੱਥੇ ਸਿਆਪਾ ਇੱਕ ਤਾਂ ਬਾਈ, ਸਾਰੀ ਕੰਪਨੀਆਂ ਨੂੰ ਮੇਰੀ ਬੇਨਤੀ ਆ ਵੀ ਇੱਥੇ ਨਾ ਥੋੜਾ ਜਿਹਾ ਜਗ੍ਹਾ ਰੱਖਿਆ ਕਰੋ ਇੰਜਣ ਦੇ ਲਵੇ।
आ जा।
ਹੁਣ ਆ ਵਿਚਾਰਾ ਸਰਵਿਸ ਕਰਨੇ ਆਇਆ, ਨਾ ਉਰੇ ਜਗ੍ਹਾ ਨਾ ਵਾਸਤੇ।
ਐਲ ਵੀ ਯੂਰੀ ਵਾਲੇ ਪੈਪ ਨਾਲੇ ਪਾਉਣਾ ਪੈ ਰਿਹਾ। ਜਿਹੜਾ ਯੂਰੀਏ ਦਾ ਪੈਪ ਆ ਨਾ, ਉਹ ਪੰਪੂ ਜਿਹਾ ਲੱਗਿਆ ਹੋਇਆ ਮੂਹਰੇ, ਪੰਪੂ ਜਿਹਾ ਐਂ ਦੱਬ ਕੇ ਉਹਦੇ ਨਾਲੇ ਮਗਲੈਲ ਪਾਉਣਾ ਪੈ ਰਿਹਾ। ਜਗ੍ਹਾ ਹੀ ਨਹੀਂ ਹੈਗੀ ਬਈ, ਕੀ ਕਰੂਗਾ ਨਾ ਬੰਦਾ, ਕੰਮਕਾਰ ਕਰਨਾ ਕੋਈ। ਇਹ ਬਲ ਨਿਕਾਲ ਲੈ ਬਾਈ, ਮਨੀ ਨਿਗਾਹ ਰੱਖੀ ਇੱਧਰ, ਦੋ ਲੀਟਰ ਇਹ ਰੱਖਣਾ, ਤਿੰਨ ਲੀਟਰ ਚੰਗਾ।
चल गया कि नहीं?
ਠੀਕ ਹੈ ਬਾਈ।
ਹਾਂ, ਕਿਤੇ ਜ਼ਿਆਦਾ ਪੈ ਜਵੇ, ਸੀਲਾਂ ਲੀਕ ਹੋ ਜਾਂਦੀਆਂ ਫਿਰ। ਹੈ ਬਾਈ, ਜ਼ਿਆਦਾ ਡਾਲने से सील लीक हो जाती है।
नहीं, सील लीक नहीं होगी, ओवर हो ओवर पाइप से निकल जाएगा बाहर वो।
अच्छा।
ये बैक प्रेशर रहता है ना अपना बैक वाला पाइप, ज़्यादा रहेगा तो फिर बाहर कर देगा।
ਹੂੰ ਇਹ ਤਾਂ ਬਾਈ ਸਰਵਿਸ ਟਾਈਮ ਨਾਲੇ ਕਰਾ ਦੇਵੇ ਇਹ ਇੰਜਣ ਦੀ ਤਾਂ। ਬਸ ਹਿਸਾਬ ਲਾ ਲਓ ਤੁਸੀਂ, ਘੰਟਾ ਡੇਢ ਸੌ ਘੰਟਾ ਪਹਿਲਾਂ ਹੋ ਜਾਵੇ ਨਾ ਤਾਂ ਨੁਕਸਾਨ ਨਹੀਂ ਹੈਗਾ। ਔਰ ਸਰਵਿਸ ਬਹੁਤ ਮਹਿੰਗੀ ਹੈ ਬਾਈ। कितने की सर्विस करते हो तुम्हारे सेंटर से, भोपाल से?
मटेरियल के ऊपर रहता है जिस टाइप का।
अठारह हजार रुपया बोल रहे हैं वो।
कंप्लीट अठारह हज़ार। एयर फिल्टर भी आता है ना, सूखा फिल्टर।
अच्छा, मतलब तेल जैसे अपने फिल्टर फिल्टर लगाए हैं, लगा बाल्टी डाली है, इससे कम कम लगोगे?
हाँ, वो फिल्टर कट जाएगा तो पंद्रह हज़ार हो जाएगा।
पंद्रह, तीन हजार का फिल्टर है वो।
हाँ, उनतीस
बाहर तो यार पंद्रह सौ का दे रहे हैं।
ना ना, उनतीस सौ सत्तर रुपये ऐसा।
ਅੱਛਾ,
ਇੰਨਾ ਜ਼ਿਆਦਾ।
ਤਿੰਨ ਹਜ਼ਾਰ ਦਾ ਫਿਲਟਰ ਫਿਲਟਰ ਆ ਦੇਖ ਲਓ ਤੂੰ ਇਹਨਾਂ ਦੀ ਕੰਪਨੀ 'ਚ। ਆਪਾਂ ਲੈਂਦੇ ਆ ਬਾਹਰ ਪੰਦਰਾਂ ਸੌ ਦਾ, ਤਾਂ ਉੱਥੇ ਮੈਂ ਦੂਈ ਪਿਛਲੀ ਵਾਰ ਤੇਰਾਂ ਸੌ ਦਾ ਲੈ ਕੇ ਆਇਆ ਸੀ, ਜਿਹੜਾ ਪਾਇਆ ਸੀ ਆਪਾਂ ਨੇ। ਉਹ ਸਮਾਨ ਮਹਿੰਗਾ ਹੋ ਗਿਆ ਬਾਈ, ਉਹ ਕੰਮ ਰਹੇ ਨਹੀਂ ਆ ਨਾ ਵੀ ਕੰਮ ਜਿਹੜਾ ਬਿਜ਼ਨਸ ਆ ਪਿੱਛੇ ਨੂੰ ਜਾ ਰਿਹਾ, ਸਮਾਨ ਮਹਿੰਗੇ ਹੁੰਦੇ ਜਾ ਰਹੇ ਆ। ਚਲੋ ਬਾਕੀ ਦੇਖਦੇ ਆ ਹੁਣ, ਬਾਕੀ ਕੰਪਿਊਟਰ ਕਮਾਟਰ ਲਾਊਗਾ ਬਾਈ, ਚੈੱਕ ਕਰੂਗਾ। ਆ ਗਏ ਦੀ ਬਾਈ ਆਪਦੇ ਅੱਡੇ ਤੇ। ਮੈਂ ਕਹਿੰਦਾ ਵੀ ਐਤਕੀ ਹੈ ਨਾ ਮੀਂਹ ਨੇ ਮੂੰਗੀ ਤੋਂ ਲੈ ਕੇ ਵੀ ਜਿੰਨੀ ਵੀ ਸੋਆਬੀਨ ਇੱਧਰ ਹਨਾ ਵੱਢ ਹੁੰਦੀ ਸੀ, ਮੈਂ ਕਹਿੰਦਾ ਵੀ ਪੁੱਛੋ ਨਾ ਤੁਸੀਂ ਕੁਛ, ਵੀ ਸਾਰਾ ਸਿਸਟਮ ਐਤਕੀ ਮੀਂਹ ਨੇ ਖਰਾਬ ਕਰਿਆ ਪਿਆ ਆ। ਤੁਸੀਂ ਹਿਸਾਬ ਲਾ ਲਓ, ਰਾਤ ਫੇਰ ਇੰਨਾ ਮੀਂਹ ਪਿਆ, ਇਹ ਮੰਨ ਲਓ ਸਾਰੇ ਹੀ ਮੀਂਹ ਪੈ ਗਿਆ, ਕੋਈ ਏਰੀਆ ਨਹੀਂ ਮੀਂਹ ਨੇ ਛੱਡਿਆ ਰਾਤ। ਚਲੋ ਬਾਈ ਹਨਾ, ਆਪਾਂ ਤਾਂ ਕੁਛ ਨਾ ਕੁਛ ਵੱਢ ਵੀ ਲਿਆ। ਕਈ ਮਸ਼ੀਨਾਂ ਹੁਣ ਮੂੰਗੀ ਦੇ ਵਿੱਚੋਂ ਆ ਰਹੀਆਂ ਜਿਹੜੀਆਂ ਇਧਰ ਪਿੱਛੋਂ ਕਿਸ਼ਨਗੜ੍ਹ ਕਨੀਓ ਜਮੇ ਹੀ ਬਈ ਸੁੱਚੀਆਂ ਆ ਰਹੀਆਂ। ਅਸੀਂ ਤਾਂ ਉਰੇ ਆ ਕੇ ਤੁਹਾਨੂੰ ਹਨਾ ਦੱਸਿਆ ਸੀ ਵੀ ਜਿਵੇਂ ਮੰਨ ਲਓ ਖਰਚਾ ਪਾਣੀ ਬਣ ਗਿਆ ਆਪਣਾ ਤਾਂ ਹਨਾ ਵਧੀਆ। ਚਲੋ ਜਿਹੜੇ ਹਫਤਾ ਦਸ ਦਿਨ ਲੱਗੇ ਆ ਵਧੀਆ ਲੱਗ ਗਏ। ਕਈ ਜਗ੍ਹਾ ਤਾਂ ਹਜੇ ਤੁਸੀਂ ਹਿਸਾਬ ਲਾ ਲਓ ਕੱਟ ਵੀ ਨਹੀਂ ਲੱਗੇ, ਮਸ਼ੀਨਾਂ ਹਜੇ ਜਮੀ ਸੁੱਚੀਆਂ ਖੜੀਆਂ, ਉਹਨਾਂ ਦਾ ਬਹੁਤ ਔਖਾ ਬਈ ਮੀਂਹ ਦੇ ਵਿੱਚ ਨਾ ਇਹ ਜਿਹੇ ਤੇ। ਤੁਸੀਂ ਹਿਸਾਬ ਲਾ ਲਓ ਰਾਤ ਫਿਰ ਜਗਾੜ ਲਾਇਆ, ਤੰਬੂ ਤੰਬੂ ਲਾ ਕੇ ਇੱਥੇ ਰਾਤ ਕੱਟੀ। ਬਾਹਲਾ ਯਾਰ ਔਖਾ ਐਤਕੀ ਸੋਆਬੀਨ ਦਾ ਸੀਜ਼ਨ, ਐਤਕੀ ਗ੍ਰਹਿ ਆ ਸੀਜ਼ਨ ਤੇ ਕੋਈ ਹਨਾ ਵੀ ਬਾਹਲਾ ਤਕੜਾ ਜ਼ਿਆਦਾ ਗ੍ਰਹਿ ਆ, ਰੱਬ ਹੱਥ ਧੋ ਕੇ ਮਗਰ ਪਿਆ ਪਿਆ। ਮੂੰਗੀ ਤੋਂ ਲੈ ਕੇ ਹੁਣ ਤੱਕਰ ਬਈ ਮੀਂਹ ਨੇ ਧੂੜ ਕੱਢੀ ਪਈ ਆ ਬਹੁਤ ਜ਼ਿਆਦਾ। ਅਸੀਂ ਤਾਂ ਆਪਣਾ ਰਾਤ ਭਾਈ ਖੇਤਾਂ ਦੇ ਵਿੱਚ ਡੇਰੇ ਤੀ, ਚੱਕ ਕੇ ਡੇਰਾ ਹਨਾ ਪੰਪ ਤੇ ਆ ਗਏ ਤੀ, ਕਿਉਂ ਪੱਕੇ ਦੇ ਵਿੱਚ ਬਾਈ ਸੌ ਸਾਧਨ ਆ, ਹੋ ਸਕਦਾ ਨਾ ਅੱਜ ਫੇਰ ਪੈ ਜਵੇ ਖੇਤ ਦੇ ਵਿੱਚੋਂ ਫੇਰ ਮਸ਼ੀਨ। ਬਾਈ ਜਿਹੜੀ ਇਹ ਮਿੱਟੀ ਨਾ ਉਰੇ ਐਮਪੀ ਦੀ ਸੁੱਕੀ ਰਹਿ ਗਈ, ਇਹ ਲੋਹਾ, ਗਿੱਲੀ ਇਹ ਗੋਹਾ, ਵੀ ਜਿੱਥੇ ਲੱਗ ਗਈ ਮੁੜ ਕੇ ਪੇਚਕਸਾਂ ਨਾਲ ਪੱਟਣ ਲੱਗੇ, ਪੇਚਕਸ ਨੇ ਵੀ ਕੰਮ ਨਹੀਂ ਫੇਰ ਕਰਦੇ ਹੈਗੇ, ਸੁੱਕ ਜਾਂਦੀ ਆ। ਇੰਨੀ ਖਤਰਨਾਕ ਮਿੱਟੀ ਆ ਗਿੱਲੇ ਦੇ ਵਿੱਚ। ਅਸੀਂ ਆਪਣੀ ਲੈ ਕੇ ਮਸ਼ੀਨ ਨਾ ਪੰਪ ਤੇ ਆ ਗਏ ਦੀ ਰਾਤ। ਮੈਂ ਕਿਹਾ ਕੋਈ ਗੱਲ ਨਹੀਂ, ਦੋ ਦਿਨ ਨੂੰ ਚੱਲੂ, ਤਿੰਨ ਦਿਨ ਨੂੰ ਚੱਲੂ।
ਪੱਕੇ ਤੇ ਖੜੇ ਹੋਵਾਂਗੇ ਹਨਾ, ਜਿੱਧਰ ਨੂੰ ਕੰਮ ਚੱਲੂ ਦਸ ਵੀਹ ਕਿਲੋਮੀਟਰ ਦੇ ਵਿੱਚ ਵਿੱਚ ਉੱਧਰ ਨੂੰ ਤੁਰ ਪਾਂਗੇ ਵੀ। ਪਰ ਆਪਾਂ ਖੇਤ ਦੇ ਵਿੱਚ ਹਨਾ, ਮਰੀ ਕਹਿੰਦਾ ਸੀ ਖੇਤ ਦੇ ਵਿੱਚ ਡੱਕ ਲੈਂਦੇ ਵਾ, ਨਾ ਖੇਤ ਦੇ ਵਿੱਚ ਰਹਿਣ ਦਿਓ, ਆਪਾਂ ਆਪਣਾ ਚੱਲਦੇ ਆਂ। ਚਲੋ ਬਈ, ਇਹ ਵੀਡੀਓ ਆਪਣੀ ਹੈ ਨਾ ਇੱਥੇ ਤੱਕ ਰਹੀ। ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ ਦੇ ਨਾਲ। ਬਲੌਗ ਆ ਜਿਹੜਾ ਹਨਾ ਡੇਲੀ ਹੁਣ ਪਾਇਆ ਕਰਾਂਗੇ। ਬਹੁਤ ਸੱਜਣ ਮਿੱਤਰਾਂ ਦੇ ਫੋਨ ਆਉਂਦੇ ਸੀ, ਬਾਈ ਕੀ ਗੱਲ ਹੋ ਗਈ, ਸੀਜ਼ਨ ਮਸ਼ੀਨ ਤੁਸੀਂ ਵੀਡੀਓ ਨਹੀਂ ਪਾਉਂਦੇ। ਚਲੋ ਬਾਕੀ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਰਾਂਗੇ ਗੱਲਬਾਤ। ਬਾਕੀ ਸੀਜ਼ਨ ਵਧੀਆ ਚੱਲਦਾ ਸੀ ਹਨਾ, ਜਿੰਨਾ ਖਲੇ ਤੱਕ ਪ੍ਰੋਪਰ ਹੋਤੀ, ਜਿਹੜੀ ਸੋਆਬੀਨ ਥੋੜੀ ਨਰਮ ਤੀ। ਲੋਕ ਐ ਵਾ ਦਾਣਾ ਵੈਸੇ ਫੁੱਲ ਗਿਆ ਰਾਤ ਪਾਣੀ ਲੱਗਣ ਕਰਕੇ ਨਾ, ਬਹੁਤ ਛੇਤੀ ਫੁੱਲਦਾ ਦਾਣਾ। ਆਹ ਦੇਖੋ ਕਿੱਡੇ ਕਿੱਡੇ ਦਾਣੇ ਹੋ ਗਏ ਹੁਣ। ਇਹ ਅੱਜ ਸ਼ਾਮ ਤੱਕ ਜਾਂ ਕੱਲ ਨੂੰ ਸਵੇਰੇ ਤੱਕ ਇਹ ਤੂਈਆਂ ਕੱਢ ਜਾਣਗੇ ਦਾਣੇ। ਇਹੋ ਜੀ ਫਸਲ ਆ ਇਹ, ਜਦੋਂ ਤੱਕ ਤਾਂ ਖੇਤ ਦੇ ਵਿੱਚ ਆ ਉਦੋਂ ਤੱਕ ਤਾਂ ਸਮਝ ਲਓ ਓਕੇ ਆ, ਚਾਹੇ ਜਿੰਨੇ ਮਰਜ਼ੀ ਮੀਂਹ ਪਈ ਜਾਣ। ਜਦੋਂ ਇਹ ਦਾਣਾ ਨਿਕਲ ਗਿਆ ਫਿਰ ਇਹਦਾ ਐ ਆ ਵੀ ਮੁੜ ਕੇ ਇਹਨੇ ਫੁੱਲ ਜਾਣਾ, ਫੁੱਲਣ ਤੋਂ ਬਾਅਦ ਦੂਏ ਦਿਨ ਇਹਨੇ ਸਿਰੀ ਉਹ ਤੂਈ ਕੱਢ ਜਾਣੀ। ਦਿਨਾਂ 'ਚ ਬਾਈ ਕਿਤੇ ਤੇ ਕਿਤੇ ਜਾਂਦੀ ਆ। ਦੇਖੋ ਜਿਵੇਂ ਆ ਨਿਸਰੀ ਵੀ ਆ ਦੇ ਨਾ, ਸੋਆਬੀਨ ਆ, ਆ ਦੇਖੋ ਇਹੋ ਜਿਹਾ ਇਹਦਾ ਫਿਰ ਹਨਾ ਨਿਸਰ ਕੇ ਹੋ ਜਾਂਦਾ। ਚਲੋ ਠੀਕ ਹੈ ਬਾਈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।